ਜਿਹੜੀ ਸ਼ੁਭਕਰਨ ਦੀ ਡੈਥ ਹੋਈ ਆ, ਉਹ ਅਨਫੋਰਚੂਨੇਟਲੀ ਜਿਹੜੀ ਹੈਗੀ ਆ, ਤੁਸੀਂ ਕਹਿ ਰਹੇ ਹੋ ਕਿ ਉਹ ਵੈਪਨਸ ਨਾਲ ਜਾਂ ਕਿ ਇਸ ਤਰੀਕੇ ਨਾਲ ਹੋਈ ਆ।
ਦੂਜੀ ਪੱਖ ਦੀ ਦਲੀਲ ਸੀ ਹਰਿਆਣਾ ਸਰਕਾਰ ਦੀ ਸੀਗੀ ਵੀ ਅਸੀਂ ਉੱਥੇ ਵਾਰਨਿੰਗ ਦਿੱਤੀ, ਫਿਰ ਹਲਕਾ ਲਾਠੀ ਚਾਰਜ ਕੀਤਾ, ਦਿਸ ਔਰ ਦੈਟ। ਉਹਨਾਂ ਨੇ ਆਪਣੀਆਂ ਪਲੀਜ਼ ਦਿੱਤੀਆਂ।
ਖਾਸ ਤੌਰ ਤੇ ਲੋਕ ਇਹ ਵੀ ਜਾਣਨਾ ਚਾਹੁੰਦੇ ਨੇ ਕਿ ਜ਼ੀਰੋ FIR ਦਾ ਮੀਨਸ ਕੀ ਸਮਝਿਆ ਜਾਵੇ, ਜਿਸ ਦੇ ਵਿੱਚ ਜ਼ਿਕਰ ਹੀ ਨਹੀਂ ਕਿ ਕਿਸੇ ਵੱਲੋਂ ਗੋਲੀ ਚੱਲੀ।
ਮਾਨਯੋਗ ਹਾਈ ਕੋਰਟ ਨੇ ਵੀ ਇਹ ਗੱਲ ਐਨਾਲਾਈਜ਼ ਕੀਤੀ ਆ, ਜ਼ੀਰੋ FIR ਕਰਕੇ ਇੱਕ ਸਟੇਟ ਨੇ ਦੂਜੀ ਸਟੇਟ ਨੂੰ ਦੇਤੀ, it means they have not reached any conclusion.
ਕਦੇ ਜ਼ੀਰੋ FIR 'ਚ ਕਿਸੇ ਨੂੰ ਜੀ ਇਨਸਾਫ, ਜਸਟਿਸ ਮਿਲਦਾ, ਇਸ ਤੋਂ ਪਹਿਲਾਂ ਕੋਈ ਇਹੋ ਜਿਹੀ ਉਦਾਹਰਨ ਹੋਵੇ?
ਮੇਰੇ ਹਿਸਾਬ ਨਾਲ ਤਾਂ ਜ਼ੀਰੋ FIR ਜਿੱਥੇ ਹੋਈ ਤਾਂ ਹਸ਼ ਅਪ ਹੀ ਹੁੰਦਾ ਹੈ ਬਹੁਤਾ ਮੈਟਰ। ਉਸ ਤੋਂ ਬਾਅਦ with the passage of time the issue is given decent burial.
ਇਨਸਾਫ ਦੀ ਆਸ ਤੁਹਾਨੂੰ ਘੱਟ ਨਜ਼ਰ?
ਨਹੀਂ, ਉੱਥੇ ਨਹੀਂ। That is why ਅਸੀਂ ਗੁਹਾਰ ਲਗਾਈ ਮਾਨਯੋਗ ਹਾਈ ਕੋਰਟ ਨੂੰ ਵੀ ਸਾਡੀ ਇਹਦੇ ਤੇ ਇਨਵੈਸਟੀਗੇਸ਼ਨ ਇਨਕੁਆਇਰੀ ਕਮਿਸ਼ਨ ਦੇ ਥਰੂ ਕਰਵਾਈ ਜਾਵੇ।
ਪਰ ਜੋ ਲਗਾਤਾਰ ਚਰਚਾ ਚੱਲ ਰਹੀ ਸੀ ਕਿ ਉਹ ਤਾਂ ਜੀ ਇੱਕ ਰਬੜ ਜਿਹੜੀ ਹੈਗੀ ਆ।
ਨਹੀਂ ਜੀ, ਉਹ ਪੋਸਟਮਾਰਟਮ ਰਿਪੋਰਟ ਦੇ ਵਿੱਚ ਬਿਲਕੁਲ ਉਲਟਾ ਹੈ। ਪੋਸਟਮਾਰਟਮ ਰਿਪੋਰਟ ਦੇ ਵਿੱਚ ਮੈਟੈਲਿਕ ਬੋਡੀ ਆਈ ਹੈ, ਪ੍ਰੋਜੈਕਟਾਈਲ ਜਿਹੜਾ ਨਿਕਲਿਆ ਉਹ ਮੈਟੈਲਿਕ ਪਾਰਟ ਆਇਆ, not rubber. Using lathi charge, using weapons, directly firing on the farmers. ਫਿਰ ਅਸੀਂ ਪਟੀਸ਼ਨ ਲਾਈ ਆ ਡੈਮੇਜਿੰਗ ਦਾ ਵਹੀਕਲ। ਜਿਹੜੀ ਜਾਣਕਾਰੀ ਜੋ ਮਿਲੀ ਆ ਜਾਂ clips, video clips from the media ਉੱਥੋਂ ਹਾਸਲ ਹੋਇਆ, ਉੱਥੋਂ ਪਤਾ ਲੱਗਿਆ ਵੀ excessive use of force on the peaceful protest ਹੋਇਆ and as many as 250 farmers or their family members were injured. ਜਿਹੜੇ ਕਿਸਾਨਾਂ ਦੇ ਤਕਰੀਬਨ 25 ਤੋਂ 30 ਵਹੀਕਲ ਉੱਥੇ ਖੜੇ ਆ, ਉਹ ਡੈਮੇਜ ਕੀਤੇ ਗਏ ਉਹਨਾਂ ਦੇ ਖਨੌਰੀ ਬਾਰਡਰ ਦੇ ਉੱਤੇ।
ਖਨੌਰੀ ਬਾਰਡਰ।
ਉਹ ਲੈ ਕੇ ਲਿਜਾਣ ਵਾਸਤੇ ਆਂਦੇ, ਉਹਨੂੰ ਲਿਜਾਣ ਨਹੀਂ ਦਿੱਤਾ ਜਾ ਰਿਹਾ।
ਜਿਸ ਤਰੀਕੇ ਦੇ ਨਾਲ ਤਲਵਾਰਾਂ ਲਹਿਰਾਈਆਂ ਜਾ ਰਹੀਆਂ ਨੇ, ਉਸ ਤੋਂ ਇਹ ਲੱਗਦਾ ਕਿ ਕਿਸਾਨ ਆਪਣੀਆਂ ਮੰਗਾਂ ਘੱਟ, ਲੜਾਈ ਦੇ ਜਾਂ ਯੁੱਧ ਕਰਨ ਦੇ ਜਿਹੜੇ ਹੈਗੇ ਨੇ ਉਹਨਾਂ ਦੇ ਤੇਵਰ ਜ਼ਿਆਦਾ ਲੱਗਦੇ ਨੇ।
ਇਹਦੇ ਬਾਰੇ ਮਾਨਯੋਗ ਹਾਈ ਕੋਰਟ ਨੇ ਟਿੱਪਣੀ ਜ਼ਰੂਰ ਕੀਤੀ ਹੈ, ਕਿਉਂਕਿ ਕੁਛ ਇੱਕ ਸਪਲਿੰਟਰ ਗਰੁੱਪ ਉਹਦੇ ਵਿੱਚ ਸੀਗੇ, ਉਹ those groups were holding weapons, sharp edged weapons, swords.
ਕੌਣ ਲੋਕ ਸੀ ਢੀਂਡਸਾ ਸਾਹਿਬ? ਉਹ ਫਿਰ ਕਿਸਾਨਾਂ ਦੇ ਬੰਦੇ ਸੀ ਜਿਹੜੇ ਜਿਨ੍ਹਾਂ ਦੀਆਂ ਤਸਵੀਰਾਂ ਜਨਤਕ ਕੀਤੀਆਂ?
ਨਹੀਂ, ਮੈਂ ਸਮਝਦਾ ਹਾਂ ਕਿਸਾਨਾਂ ਦੇ ਬੰਦੇ ਨਹੀਂ ਸੀ, ਕੋਈ ਥਰਡ ਕੋਈ ਪਾਰਟੀ ਹੋ ਸਕਦੀ ਹੈ, ਕੋਈ ਏਜੰਸੀ ਹੋ ਸਕਦੀ ਹੈ।
ਕਿੰਨੀਆਂ ਫੋਟੋਆਂ ਰੱਖੀਆਂ ਗਈਆਂ ਮਾਨਯੋਗ ਕੋਰਟ ਦੇ ਵਿੱਚ ਜੀ?
ਇਹਨਾਂ ਦੇ ਬਾਰੇ ਤਕਰੀਬਨ 20-25 ਫੋਟੋਆਂ ਸੀਗੀਆਂ ਪੁਲਿਸ ਕੋਲ। ਰਾਦਰ ਰਾਜੇਵਾਲ ਸਾਹਿਬ ਨੇ ਓਪਨ ਸਟੇਟਮੈਂਟ ਦਿੱਤੀ ਹੈ ਤੇ ਪ੍ਰੇਮ ਸਿੰਘ ਭੰਗੂ ਜੀ ਨੇ ਵੀ ਇਹੀ ਕਿਹਾ ਵੀ ਇਹ ਇਸ ਚੀਜ਼ ਦਾ ਕੋਈ ਹਾਂਜੀ, ਇਹਨਾਂ ਐਲੀਮੈਂਟਸ ਦਾ, ਇਹ ਜਿਹੜੇ ਅਨਸਰਾਂ ਦਾ ਕੋਈ ਜਗ੍ਹਾ ਨਹੀਂ ਹੈਗੀ।
ਐਲੀਮੈਂਟ ਜਿਹੜੇ ਹੈਗੇ ਨੇ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਜੁੜੇ ਹੋ globaltalks ਦੇ ਨਾਲ ਤੇ ਅੱਜ ਅਸੀਂ ਅਹਿਮ ਮੁੱਦੇ ਤੇ ਗੱਲਬਾਤ ਕਰਨ ਜਾ ਰਹੇ ਹਾਂ। ਸਾਡੇ ਨਾਲ ਇਸ ਵੇਲੇ ਐਡਵੋਕੇਟ HS Dhindsa ਹਾਜ਼ਰ ਨੇ ਔਰ ਮੁੱਦਾ ਕਿਸਾਨੀ ਦੇ ਨਾਲ ਜੁੜਿਆ ਹੋਇਆ ਹੈ, ਕਿਉਂਕਿ ਕਿਸਾਨਾਂ ਦੇ ਵੱਲੋਂ ਪੈਰਵਾਈ ਕਰਨ ਦੇ ਲਈ ਕੁਝ ਵਕੀਲਾਂ ਦਾ ਪੈਨਲ ਜਿਹੜਾ ਹਾਈ ਕੋਰਟ ਗਿਆ ਸੀ, ਇੱਕ ਜਨਤਕ PIL ਜਿਹੜੀ ਹੈਗੀ ਆ ਉਹ ਦਾਇਰ ਕੀਤੀ ਗਈ ਸੀ। ਉਹਦੇ ਵਿੱਚ ਇੰਟਰਮ ਜਿਹੜੇ ਆਰਡਰ ਜਿਹੜੇ ਹੈਗੇ ਨੇ ਦੇਰ ਰਾਤ ਆਏ ਨੇ। ਤਾਂ HS Dhindsa ਸਾਡੇ ਨਾਲ ਨੇ। ਢੀਂਡਸਾ ਸਾਹਿਬ, ਬਹੁਤ ਬਹੁਤ ਸਵਾਗਤ ਹੈ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਆਪਦੀ ਰਿਪੋਰਟ ਤੁਸੀਂ ਫਾਈਂਡ ਕੀਤਾ ਜੀ ਕੋਰਟ 'ਚ ਜਾਣ ਤੋਂ ਪਹਿਲਾਂ? ਕਿਹੜੇ ਤੁਹਾਡੇ ਕੋਲ ਸੋਰਸ ਸੀ ਜਾਂ ਕਿਹੜੇ ਤੁਸੀਂ ਹਸਪੀਟਲ ਗਏ, ਕਿੰਨੇ ਤੁਹਾਨੂੰ ਪਤਾ ਲੱਗਾ ਕਿੰਨੇ ਲੋਕ ਇੰਜਰ ਹੋਏ ਨੇ ਔਰ ਕਿੰਨਿਆਂ ਦੀ ਡੈਥ ਹੋਈ ਨੇ? ਇਹ ਜਿਹੜੀ ਰਿਪੋਰਟ ਫਾਈਲ ਕੀਤੀ ਇਸ ਤੋਂ ਪਹਿਲਾਂ, ਉਹਦੇ ਵਿੱਚ ਕਿਹੜੇ ਕਿਹੜੇ ਤੁਸੀਂ ਮੈਂਸ਼ਨ ਕੀਤੀਆਂ ਗੱਲਾਂ ਜੀ?
ਦੇਖੋ, ਇਹਦੇ ਬਾਰੇ ਅਲੱਗ-ਅਲੱਗ ਸੋਰਸਸ ਤੋਂ ਅਸੀਂ ਜਿਹੜੀ ਜਾਣਕਾਰੀ ਹਾਸਲ ਕੀਤੀ ਹੈ, ਪ੍ਰੈਸ ਤੋਂ, ਮੀਡੀਆ ਤੋਂ ਜਿਹੜੀ ਜਾਣਕਾਰੀ ਜੋ ਮਿਲੀ ਆ ਜਾਂ clips, video clips from the media ਉੱਥੋਂ ਹਾਸਲ ਹੋਇਆ, ਉੱਥੋਂ ਪਤਾ ਲੱਗਿਆ ਵੀ excessive use of force on the peaceful protest ਹੋਇਆ and as many as 250 farmers or their family members were injured. So ਜਿੱਦਾਂ ਪੰਜਾਬ ਸਰਕਾਰ ਨੇ ਆਪਣਾ ਗਠਿਤ ਕੀਤੀਆਂ ਸੀ ਦੋ ਤਿੰਨ ਟੀਮਾਂ, ਉੱਥੋਂ ਅਲੱਗ-ਅਲੱਗ ਹਸਪੀਟਲਸ ਵਿੱਚ ਜਾ ਕੇ ਉੱਥੋਂ ਪਤਾ ਕੀਤਾ ਵੀ ਕਿੱਥੇ ਕਿੱਥੇ ਲਿਸਟ ਆਫ ਪੇਸ਼ੈਂਟਸ ਪਈ ਆ, ਉੱਥੋਂ ਬੈੱਡ ਹੈਡ ਟਿਕਟਸ ਤੋਂ ਕਲੈਕਟ ਕੀਤੀ ਇਨਫੋਰਮੇਸ਼ਨ। ਜਿਹੜੇ ਕੁਝ ਤਾਂ ਬਿਯੋਂਡ ਜਿਹੜਾ ਇੰਨਾ ਜ਼ਿਆਦਾ ਡੈਮੇਜ ਹੋ ਗਿਆ ਉਹਨਾਂ ਦੀ ਆਈਜ਼ ਦਾ ਜਾਂ ਹੋਰ ਬਾਡੀ ਪਾਰਟਸ ਦਾ, ਉਹਨਾਂ ਬਾਰੇ ਫੋਟੋਆਂ, ਉਹਨਾਂ ਬਾਰੇ ਉਹਨਾਂ ਦਾ ਬੈੱਡ ਹੈਡ ਟਿਕਟਸ ਦਾ ਰਿਕਾਰਡ ਉਹ ਗੈਦਰ ਕੀਤਾ। ਉਸ ਤੋਂ ਬਾਅਦ ਇਕੱਠਾ ਕਰਕੇ ਫਿਰ ਅਸੀਂ ਸੋਚਿਆ ਵੀ ਇਹਦੇ ਬਾਰੇ ਕੋਈ ਇੰਟਰਸਟ ਲਿਟੀਗੇਸ਼ਨ ਕੋਈ ਮਾਨਯੋਗ ਹਾਈ ਕੋਰਟ 'ਚ ਦਾਇਰ ਕੀਤੀ ਜਾਵੇ for compensation for holding the inquiry whether it was excessive use of force or whether it was required or not. ਇਸ ਬਾਰੇ ਫਿਰ ਜਿਹੜੇ ਕਿਸਾਨਾਂ ਦੇ ਤਕਰੀਬਨ 25 ਤੋਂ 30 ਵਹੀਕਲ ਉੱਥੇ ਖੜੇ ਆ, ਉਹ ਡੈਮੇਜ ਕੀਤੇ ਗਏ ਉਹਨਾਂ ਦੇ ਖਨੌਰੀ ਬਾਰਡਰ ਦੇ ਉੱਤੇ। ਉਹ ਲੈ ਕੇ ਲਿਜਾਣ ਵਾਸਤੇ ਆਂਦੇ, ਉਹਨੂੰ ਲਿਜਾਣ ਨਹੀਂ ਦਿੱਤਾ ਜਾ ਰਿਹਾ। ਤੇ ਇੱਕ ਇਹਨਾਂ ਡਾਕਟਰ ਸਾਹਿਬ ਹੈਗੇ, ਉਹਨਾਂ ਦਾ ਡਾਕਟਰ ਸਵੈਮਾਨ ਸਿੰਘ ਉਹਨਾਂ ਦੀ ਗੱਡੀ 'ਚ ਦਵਾਈਆਂ ਦੀਆਂ ਕਿੱਟਾਂ ਪਈਆਂ ਸੀਗੀਆਂ, ਈਵਨ ਉੱਥੇ ਤੱਕ ਗੱਡੀ ਸਾਰੀ ਤੋੜ ਭੰਨ ਕਰਤੀ ਉਹਦੀ, ਦਵਾਈਆਂ ਦੀਆਂ ਕਿੱਟਾਂ ਖਿਲਾਰਤੀਆਂ, ਟਰੈਕਟਰਾਂ ਦੇ ਵਿੱਚ ਚੀਨੀ ਪਾਤੀ ਡੀਜ਼ਲ ਦੇ। ਸੋ ਇਹਨਾਂ ਸਾਰਿਆਂ ਨੂੰ ਸੋਚ ਕੇ ਦੇਖਿਆ, ਅਸੀਂ ਸੋਚਿਆ ਬੈਠ ਕੇ ਮਾਨਯੋਗ ਆਪਣੇ ਹਾਈ ਕੋਰਟ ਦੇ ਵਿੱਚ PIL ਕੀਤੀ ਜਾਵੇ। ਤੇ ਰਾਜੇਵਾਲ ਸਾਹਿਬ ਦੀ ਰਹਿਨੁਮਾਈ ਦੇ ਵਿੱਚ ਫਿਰ ਅਸੀਂ ਕੁਝ ਚੰਦ ਸੀਨੀਅਰ ਐਡਵੋਕੇਟਸ ਜਿਹੜੇ ਕੇ ਐਸ ਸਿੱਧੂ ਸਾਹਿਬ ਹੈ, GS ਬਲ ਸਾਹਿਬ ਹੈ, GS Punia ਸਾਹਿਬ ਹੈ, ਤੇ ਇਸ ਮੇਰੇ ਆਫਿਸ ਦੀ ਟੀਮ, ਉਹਦੇ ਵਿੱਚ KS Chawla ਸਾਹਿਬ ਸੀਗੇ ਤੇ ਆਪਣੇ ਪ੍ਰਾਗਵੀਰ ਢੀਂਡਸਾ, ਲਵਰਾਜ ਢੀਂਡਸਾ ਤੇ ਗੁਰਪ੍ਰੀਤ ਗੁਰਨਾ, ਸਾਰਿਆਂ ਨੇ ਇਨਫੋਰਮੇਸ਼ਨ ਇਕੱਠੀ ਕਰਕੇ ਅਸੀਂ ਕੰਪਾਈਲ ਕਰਕੇ ਤੇ ਉਹ PIL file ਕੀਤੀ ਹੈ, ਜਿਹਦਾ ਇੰਟਰਮ ਆਰਡਰ ਕੱਲ ਮਾਨਯੋਗ ਹਾਈ ਕੋਰਟ ਨੇ ਦਿੱਤਾ, ਜਿਹਦੇ 'ਚ ਜੁਡੀਸ਼ੀਅਲ ਕਮਿਸ਼ਨ ਦੀ ਗਠਿਤ ਹੋਇਆ।
ਤੁਸੀਂ ਮੰਗ ਕੀਤੀ ਸੀ?
ਅਸੀਂ ਮੰਗ ਕੀਤੀ ਸੀ ਉਹਦੇ ਵਿੱਚ ਤੇ ਕਮਿਸ਼ਨ ਗਠਿਤ ਹੋਇਆ, ਗਠਿਤ ਹੋ
ਜਿਹੜਾ ਇਹ ਕਮਿਸ਼ਨ ਹੋਇਆ ਢੀਂਡਸਾ ਸਾਹਿਬ, ਬੜਾ ਕਲੈਰਿਟੀ ਨਾਲ ਲੋਕ ਵੀ ਜਾਣਨਾ ਚਾਹੁੰਦੇ ਨੇ, ਕਿਸਾਨ ਵੀ ਜਾਣਨਾ ਚਾਹੁੰਦੇ ਨੇ, ਇਹ ਜਦੋਂ ਕੰਸਟੀਟਿਊਟ ਹੋ ਗਿਆ ਜੀ, ਇਹਦਾ ਵਰਕ ਫਰੇਮ ਕਦੋਂ ਤੋਂ ਸ਼ੁਰੂ ਹੋਏਗਾ ਜੀ? ਇਸ ਨੇ ਆਪਣੀ ਰਿਪੋਰਟ ਕਦੋਂ ਤੱਕ ਦੇਣੀ ਹੈ ਜੀ? ਇਸ ਦੇ ਵਿੱਚ ਕਿਹੜੇ ਕਿਹੜੇ ਜਿਹੜੇ ਨੇ ਅਧਿਕਾਰੀ ਜਾਂ ਇੰਡੀਪੈਂਡੈਂਟ ਜਿਹੜੀ ਹੈਗੀ ਆ ਏਜੰਸੀ, ਉਹ ਕਿਹੜੀ ਸ਼ਾਮਲ ਹੋਈ ਆ ਜੀ?
ਇਹਦੇ ਵਿੱਚ ਦੇਖਿਆ ਜਾਵੇ ਜੀ, ਕਿਉਂਕਿ ਅਸੀਂ ਆਪਣੀ ਪਟੀਸ਼ਨ ਦੇ ਵਿੱਚ ਇਹੀ ਮੰਗ ਕੀਤੀ ਸੀ ਵੀ ਕਿਉਂਕਿ ਇਹ ਪਾਰਸ਼ਲ ਜਿਹੜੀ ਹੈਗੀ ਹੈ ਪ੍ਰੋਬ ਹੋਏਗੀ, so we are seeking impartial inquiry and probe. ਉਸ ਚੀਜ਼ ਨੂੰ ਅਸੀਂ ਇਹ ਤਾਂ ਹੀ ਮੰਗ ਕਰ ਰਹੇ ਸੀ ਵੀ ਮਾਨਯੋਗ ਹਾਈ ਕੋਰਟ ਦੇ ਜੱਜ ਸਾਹਿਬ ਤੋਂ ਕਰਾਈ ਜਾਵੇ, ਰਿਟਾਇਰਡ ਔਰ ਸਿਟਿੰਗ। ਤੇ ਉਹ 1 ਮਹੀਨੇ ਦਾ ਟਾਈਮ ਮਾਨਯੋਗ ਹਾਈ ਕੋਰਟ ਨੇ ਦਿੱਤਾ। ਇਹ ਜੱਜ ਸਾਹਿਬ ਜਿਹੜੇ ਹੈਗੇ ਆ, ਮਾਈ ਲਾਰਡ ਜਸਟਿਸ ਰਿਟਾਇਰਡ ਜੈਸ਼ਰੀ ਠਾਕੁਰ, ਉਹ ਹੈੱਡ ਹੋਣਗੇ ਟੀਮ ਦੇ, ਇੱਕ ਦੋ ADGP level ਦੇ ਆਫੀਸਰਸ।
ਦੋ ਪੰਜਾਬ ਤੋਂ ਜਾਂ ਇੱਕ ਹਰਿਆਣਾ ਤੋਂ ਵੀ ਰਹੇਗਾ ਜੀ?
One from Punjab one from Haryana.
ਜੀ, one from Haryana.
They are ADGPs and they have also been named Shri Pramod Bhan ji ਤੇ ਇੱਕ ਅਮਿਤਾਭ ਢਿੱਲਨ।
ਜੀ। ਜੀ। ਪ੍ਰਮੋਦ ਬਾਨ ਜੀ ਪੰਜਾਬ ਤੋਂ।
ਪੰਜਾਬ ਦੇ ਹੈ ਤੇ ਅਮਿਤਾਭ ਢਿੱਲਨ is
sir, ਜਿਸ ਤਰੀਕੇ ਦੀਆਂ ਕੱਲ੍ਹ ਟਿੱਪਣੀਆਂ, ਸਖਤ ਟਿੱਪਣੀਆਂ ਵੀ ਕੋਰਟ ਵੱਲੋਂ ਹੋਈਆਂ ਔਰ ਉਸ ਤਰੀਕੇ ਤੁਹਾਡੇ ਤੋਂ ਹੀ ਸਵਾਲ ਪੁੱਛੇ ਗਏ, ਜਿਸ ਤਰੀਕੇ ਨਾਲ ਉੱਥੇ ਨੌਜਵਾਨ ਕੁਛ ਉਹਨਾਂ ਨੇ ਇਤਰਾਜ਼ ਜ਼ਾਹਰ ਕੀਤਾ ਕਿ ਨੌਜਵਾਨ ਨੂੰ ਤੁਸੀਂ ਗਲਤ ਰਸਤੇ ਤੋਰ ਰਹੇ ਹੋ, ਗਲਤ ਨੌਜਵਾਨ ਦੀ ਮੂਵਮੈਂਟ 'ਤੇ ਵੀ ਉਹਨਾਂ ਨੇ ਇਤਰਾਜ਼ ਜ਼ਾਹਰ ਕੀਤਾ ਔਰ ਸਖਤ ਟਿੱਪਣੀ ਕੀਤੀ ਕਿ ਤੁਸੀਂ ਕੋਈ ਜੰਗ ਦਾ ਮੈਦਾਨ ਨਾ ਬਣਾਓ, ਜੰਗ ਲੜਨ ਨਹੀਂ ਜਾ ਰਹੇ। ਉੱਥੇ ਜਿਸ ਤਰੀਕੇ ਨਾਲ ਭਾਸ਼ਾ ਵਰਤੀ ਜਾ ਰਹੀ ਆ, ਜਿਸ ਤਰੀਕੇ ਦੇ ਨਾਲ ਤਲਵਾਰਾਂ ਲਹਿਰਾਈਆਂ ਜਾ ਰਹੀਆਂ ਨੇ, ਉਸ ਤੋਂ ਇਹ ਲੱਗਦਾ ਕਿ ਕਿਸਾਨ ਆਪਣੀਆਂ ਮੰਗਾਂ ਘੱਟ, ਲੜਾਈ ਦੇ ਜਾਂ ਯੁੱਧ ਕਰਨ ਦੇ ਜਿਹੜੇ ਹੈਗੇ ਨੇ ਉਹਨਾਂ ਦੇ ਤੇਵਰ ਜ਼ਿਆਦਾ ਲੱਗਦੇ ਨੇ। ਇਸ ਨੂੰ ਲੈ ਕੇ
ਇਹਦੇ ਬਾਰੇ ਮਾਨਯੋਗ ਹਾਈ ਕੋਰਟ ਨੇ ਟਿੱਪਣੀ ਜ਼ਰੂਰ ਕੀਤੀ ਹੈ, ਕਿਉਂਕਿ ਕੁਛ ਇੱਕ ਸਪਲਿੰਟਰ ਗਰੁੱਪ ਉਹਦੇ ਵਿੱਚ ਸੀਗੇ, ਉਹ those groups were holding weapons, sharp edged weapons, swords, ਤੇ ਉਹਨਾਂ ਦੀਆਂ ਫੋਟੋਆਂ ਵੀ ਜਿਹੜੀਆਂ ਪੇਸ਼ ਕੀਤੀਆਂ ਗਈਆਂ, ਸਟੇਟ ਆਫ ਹਰਿਆਣਾ ਲੈ ਕੇ ਆਈ ਸੀਗੀ।
ਹੂੰ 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 ਹੂੰ
ਤੇ ਜੱਜ ਸਾਹਿਬ ਇਸ ਗੱਲ ਦੇ ਉੱਤੇ ਫਿਰ ਜੱਜ ਸਾਹਿਬ ਨੇ ਬੜਾ ਸਖਤ ਟਿੱਪਣੀ ਦਿੱਤੀ ਹੈ ਵੀ ਇਸ ਚੀਜ਼ ਦਾ।
ਹੂੰ ਕੌਣ ਲੋਕ ਸੀ ਢੀਂਡਸਾ ਸਾਹਿਬ ਉਹ ਫਿਰ ਕਿਸਾਨਾਂ ਦੇ ਬੰਦੇ ਸੀ ਜਿਹੜੇ ਜਿਨ੍ਹਾਂ ਦੀਆਂ ਤਸਵੀਰਾਂ ਜਨਤਕ?
ਨਹੀਂ, ਮੈਂ ਸਮਝਦਾ ਹਾਂ ਕਿਸਾਨਾਂ ਦੇ ਬੰਦੇ ਨਹੀਂ ਸੀ, ਕੋਈ ਥਰਡ ਕੋਈ ਪਾਰਟੀ ਹੋ ਸਕਦੀ ਹੈ, ਕੋਈ ਏਜੰਸੀ ਹੋ ਸਕਦੀ ਹੈ, ਕਿਉਂਕਿ there is in a movement there is always an effort to sabotage the movement, so maybe it will be worked out now during the.
ਹੂੰ ਜੀ। ਕਿੰਨੀਆਂ ਫੋਟੋਆਂ ਰੱਖੀਆਂ ਗਈਆਂ ਮਾਨਯੋਗ ਕੋਰਟ ਦੇ ਵਿੱਚ ਜੀ?
ਇਹਨਾਂ ਦੇ ਬਾਰੇ ਤਕਰੀਬਨ 20-25 ਫੋਟੋਆਂ ਸੀਗੀਆਂ ਪੁਲਿਸ ਕੋਲ, ਜਿਹੜੀਆਂ ਉਹਨਾਂ ਨੇ ਹਰਿਆਣਾ ਪੁਲਿਸ ਨੇ ਪ੍ਰੈਜ਼ੈਂਟ ਕੀਤੀਆਂ ਵੀ ਦੇ ਵਰ ਆਲਸੋ ਹੋਲਡਿੰਗ ਦਾ।
ਹੂੰ। ਇਹ ਕਨਵੇ ਕੀਤਾ ਤੁਸੀਂ ਕਿਸਾਨ ਲੀਡਰਾਂ ਤੱਕ ਜੀ ਕਿ ਇਸ ਤਰੀਕੇ ਦੇ ਜੇਕਰ ਲੋਕ ਜਾਂ ਇਸ ਤਰੀਕੇ ਦੇ ਤੱਤ ਜੇਕਰ ਇਸ ਪ੍ਰੋਟੈਸਟ ਦੇ ਵਿੱਚ ਜਾਂ ਇਸ ਮਾਰਚ ਦੇ ਵਿੱਚ ਆਉਣਗੇ ਤਾਂ ਇਸ ਨੂੰ ਢਾਹ ਲੱਗ ਸਕਦੀ ਆ?
ਇਹ ਤਾਂ ਰਾਦਰ ਰਾਜੇਵਾਲ ਸਾਹਿਬ ਨੇ ਓਪਨ ਸਟੇਟਮੈਂਟ ਦਿੱਤੀ ਹੈ, ਅੱਜ ਦੇ ਅਖਬਾਰ 'ਚ ਵੀ ਆ। ਤੇ ਪ੍ਰੇਮ ਸਿੰਘ ਭੰਗੂ ਜੀ ਨੇ ਵੀ ਇਹੀ ਕਿਹਾ ਵੀ ਇਹ ਇਸ ਚੀਜ਼ ਦਾ ਕੋਈ ਹਾਂਜੀ, ਇਹਨਾਂ ਐਲੀਮੈਂਟਸ ਦਾ, ਇਹ ਜਿਹੜੇ ਅਨਸਰਾਂ ਦਾ ਕੋਈ ਜਗ੍ਹਾ ਨਹੀਂ ਹੈਗੀ, ਕਿਉਂਕਿ ਇਹ ਪੀਸਫੁਲ ਪ੍ਰੋਟੈਸਟ ਹੈ।
ਐਲੀਮੈਂਟ ਜਿਹੜੇ ਹੈਗੇ।
ਸਾਡੀ ਕਨਸਟੀਟਿਊਸ਼ਨ ਦੇ ਵਿੱਚ ਇਹੀ ਲਿਖਿਆ, peaceful protest can be held where one can demand ਜਿਹੜੀ ਜਸਟੀਫਾਈਡ ਮੰਗਾਂ।
ਉਹਨਾਂ ਦੀ ਕਿਸਾਨ ਲੀਡਰ ਜਾਂ ਜਿਹੜੇ ਕੋਈ ਤਸਦੀਕ ਕਰਦਾ ਕਿ ਇਹ ਕਿਸ ਜਥੇਬੰਦੀ ਨਾਲ?
ਨਹੀਂ, ਕਿਸੇ ਨੇ ਤਸਦੀਕ ਨਹੀਂ ਕੀਤਾ। ਇਹਦੇ ਬਾਰੇ ਹੁਣ ਇਨਕੁਆਇਰੀ ਕਮਿਸ਼ਨ 'ਚ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਹੋ ਜਾਏਗਾ।
ਕੌਣ ਲੋਕ ਸੀ ਉਹ?
ਕੌਣ ਲੋਕ ਸੀਗੇ, ਕਿਉਂਕਿ ਫੋਟੋਜ਼ ਤਾਂ ਸਾਰੀਆਂ
ਇਹ ਰਿਪੋਰਟ ਕਦੋਂ ਤੱਕ ਸਬਮਿਟ ਕਰਨੀ ਹੈ ਜੀ ਜਿਹੜਾ
ਇਹ ਮਾਨਯੋਗ ਹਾਈ ਕੋਰਟ ਨੇ 1 ਮਹੀਨੇ ਦਾ ਟਾਈਮ ਦਿੱਤਾ ਹੈ ਮਾਨਯੋਗ ਕਮਿਸ਼ਨ ਨੂੰ। ਉਹ ਜਦੋਂ ਫਸਟ ਸਿਟਿੰਗ ਤੋਂ ਇੱਕ ਮਹੀਨਾ ਹੋਏਗਾ ਜੀ, ਇੱਕ ਮਹੀਨੇ ਦੇ ਵਿੱਚ ਰਿਪੋਰਟ ਪ੍ਰੈਜ਼ੈਂਟ।
ਕੋਈ ਕੰਪਨਸੇਟ ਨੂੰ ਲੈ ਕੇ ਵੀ ਗੱਲਬਾਤ ਚਰਚਾ ਹੋਈ ਜੀ? ਤੁਸੀਂ ਤੁਹਾਡੇ ਵੱਲੋਂ ਮੰਗ ਰੱਖੀ ਗਈ ਹੋਵੇ ਕਿ
ਇਸ ਵੱਲੋਂ ਸਾਡੀ ਪਟੀਸ਼ਨ ਦੇ ਵਿੱਚ ਅਸੀਂ ਮੰਗ ਰੱਖੀ ਸੀਗੀ ਵੀ ਜਿਹੜਾ ਜਿਹੜਾ ਡੈਮੇਜ ਹੋਇਆ, physical damage as well as to the machinery of the farmers, ਉਹਨਾਂ ਦਾ ਡੈਮੇਜ ਤੇ ਜਿਨ੍ਹਾਂ ਨੂੰ ਇੰਜਰੀਜ਼ ਹੋਈਆਂ।
ਤੁਹਾਡੇ ਤੱਕ ਕਿੰਨੇ ਫਾਰਮਰਸ ਦਾ ਜਿਹੜੇ ਕਿ ਮਸ਼ੀਨਰੀ ਦਾ ਆਈ ਜੀ ਪੂਰੀ ਰਿਪੋਰਟ, ਕਿੰਨੀ ਉੱਥੇ ਜਿਹੜੀ ਮਸ਼ੀਨਰੀ ਦਾ ਜਿਹੜਾ ਅੱਗਾ ਲਾਸ ਹੋਇਆ ਜਾਂ?
ਉਹ ਖਨੌਰੀ ਬਾਰਡਰ ਦੇ ਉੱਤੇ ਮੇਰੇ ਹਿਸਾਬ ਨਾਲ ਜੋ ਸਾਡੀਆਂ ਕੈਲਕੂਲੇਸ਼ਨਸ ਹੋਈਆਂ, ਅਸੀਂ ਜਾ ਕੇ ਉੱਥੇ ਦੇਖਿਆ, ਘੱਟ ਤੋਂ ਘੱਟ 25 ਤੋਂ ਲੈ ਕੇ 35 ਵਹੀਕਲ ਹਜੇ ਵੀ ਮਤਲਬ ਡੈਮੇਜਡ ਖੜੇ ਨੇ ਤੇ ਪਾਈਪਾਂ ਕੱਟੀਆਂ ਹੋਈਆਂ, ਡੀਜ਼ਲ ਵਗ ਰਿਹਾ ਹੈ, ਡੀਜ਼ਲ ਜਿਹੜਾ ਵਗਿਆ ਹੋਇਆ ਉਹਦੇ ਵਿੱਚ ਚੀਨੀ ਪਈ ਹੋਈ ਆ, ਟਾਇਰ ਕੱਟੇ ਹੋਏ ਆ, ਮਤਲਬ ਉਹ ਹਜੇ ਵੀ ਉੱਥੇ ਹੀ ਖੜੇ ਆ।
ਡੈਮੇਜ ਨੇ। ਉਹਦਾ ਇਤਰਾਜ਼ ਜ਼ਾਹਰ ਕੀਤਾ ਗਿਆ ਜੀ ਕਿ ਇਹ ਇਸ ਤਰੀਕੇ ਦੀ ਕਾਰਵਾਈ ਜਿਹੜੀ ਹੈਗੀ ਅਨਕਨਸਟੀਟਿਊਟ ਜਿਹੜੀ ਹੈਗੀ ਉਹ ਹੈਗੀ ਹੈ?
ਉਹ ਪਟੀਸ਼ਨ ਦੇ ਵਿੱਚ ਉਹ ਨਾਲ ਸ਼ਾਮਲ ਕੀਤੀ ਗਈ ਲਿਸਟ ਵਹੀਕਲਸ ਦੀ ਨੰਬਰ ਦੇ ਕੇ। ਜਿੱਥੇ ਤੱਕ ਪਤਾ ਲੱਗਿਆ ਕਈ, ਕਿਉਂਕਿ ਪਲੇਟਾਂ ਉਤਾਰ ਦਿੱਤੀਆਂ ਗਈਆਂ ਜਿਨ੍ਹਾਂ ਦੇ ਨੰਬਰ ਹੈਗੇ, ਜਿਹਦੇ ਉੱਤੇ ਨਾਮ ਲਿਖੇ ਹੋਏ ਆ ਟਰੈਕਟਰਾਂ ਤੇ, ਟਰਾਲੀਆਂ ਤੇ, ਪਾਣੀ ਦੀਆਂ ਟੈਂਕੀਆਂ, ਰਾਸ਼ਨ ਵੀ ਖਿਲਰਿਆ ਪਿਆ ਸਾਰਾ, ਨਮਕ, ਪਾਣੀ, ਤੇਲ, ਆਟਾ, ਸਭ ਕੁਝ, ਦਾਲਾਂ ਖਿਲਾਰੀਆਂ ਪਈਆਂ ਉੱਥੇ। ਉਹ ਸਾਰਾ ਜਿੱਥੇ ਤੋਂ ਜਿੰਨੀ ਜਿੰਨੀ ਵੀ ਇਨਫੋਰਮੇਸ਼ਨ ਹੋਈ, ਅਸੀਂ ਸਾਰਾ ਲੈ ਕੇ ਪਟੀਸ਼ਨ ਦੇ ਨਾਲ ਕੰਪਾਈਲੇਸ਼ਨ ਚ ਲਗਾਈ ਆ।
ਢੀਂਡਸਾ ਸਾਹਿਬ, ਇਹ ਮਾਮਲੇ 'ਚ ਬੜਾ ਔਖਾ ਨਹੀਂ ਹੋ ਜਾਂਦਾ ਇਸ ਜਿਹੜੀ ਕਮਿਸ਼ਨ ਗਠਨ ਹੋਇਆ ਉਹਨਾਂ ਨੂੰ ਕੰਮ ਕਰਨਾ? ਕਿਉਂਕਿ ਅਦਰਵਾਈਜ਼ ਹੁੰਦਾ ਕਿ ਸਟੇਟ ਵਰਸਸ ਫਸਟ ਪਾਰਟੀ ਹੋ ਗਈ ਜੋ ਪ੍ਰੋਟੈਸਟ ਕਰ ਰਿਹਾ, ਪਰ ਇੱਥੇ ਤਾਂ ਦੋ ਸਟੇਟ ਇਨਵੋਲਵ ਆ ਜੀ। ਇੱਕ ਸਟੇਟ ਕਹਿ ਰਹੀ ਹੈ ਕਿ ਕੰਸਟੀਚਿਊਟ ਜਿਹੜੀ ਹੈਗੀ ਹੈ ਇਸ ਤਰੀਕੇ ਨਾਲ ਕਮਿਸ਼ਨ ਨੂੰ ਹੋਣਾ ਚਾਹੀਦਾ, ਔਰ ਇੱਕ ਸਟੇਟ ਦਾ ਤਰਕ ਹੈ ਕਿ ਮਾਹੌਲ ਖਰਾਬ ਹੋ ਰਿਹਾ, ਇੱਕ ਸਟੇਟ ਦਾ ਤਰਕ ਇਹ ਹੈ ਕਿ ਕਿਸਾਨਾਂ ਦੇ ਨਾਲ ਧੱਕੇਸ਼ਾਹੀ ਹੋ ਰਹੀ ਹੈ ਜੀ।
ਇਹ ਤਾਂ ਸਟੇਟਾਂ ਦਾ ਦੋਨੇ ਇਨਵੋਲਵਡ ਹੈ। ਬੇਸਿਕਲੀ ਅਸੀਂ ਸੈਂਟਰਲ ਗਵਰਨਮੈਂਟ ਨੂੰ ਇਹ 'ਚ ਪਾਰਟੀ ਬਣਾਇਆ, ਸੀਆਰਪੀਐਫ ਨੂੰ ਵੀ ਪਾਰਟੀ ਬਣਾਇਆ, because deployment of CRP was also there. So main ਜਿਹੜਾ ਰੋਲ ਹੈਗਾ ਆ, ਜਿਹੜਾ ਹੈ ਕ੍ਰਿਸਟਲਾਈਜ਼ ਹੋਏਗਾ ਕਮਿਸ਼ਨ ਦੇ ਵਿੱਚ ਵੀ ਕਿਹੜੀ ਸਟੇਟ ਨੇ ਕੀ ਰੋਲ ਪਲੇ ਕਰਨਾ ਚਾਹੀਦਾ ਸੀ ਤਾਂ ਕੀ ਰੋਲ ਨਹੀਂ ਪਲੇ ਕੀਤਾ, ਐਕਟ ਔਰ ਓਮਿਸ਼ਨ ਕੀ ਹੋਈ ਆ ਉਹਦੇ ਵਿੱਚ।
ਜੀ, ਜਿਸ ਤਰੀਕੇ ਫੋਰਸ ਵੱਲੋਂ ਉੱਥੇ ਤੁਹਾਡੀ ਪੀਐਲ ਦੇ ਵਿੱਚ ਸੀਗਾ ਕਿ ਫੋਰਸ ਵੱਲੋਂ ਉੱਥੇ ਜਬਰੀ ਜਿਹੜਾ ਹੈਗਾ ਕਿਸਾਨਾਂ ਨੂੰ ਰੋਕਿਆ ਗਿਆ, ਉੱਥੇ ਅੱਥਰੂ ਗੈਸ ਦੇ ਗੋਲੇ ਚਲਾਏ ਗਏ ਔਰ ਜਿਹੜੀ ਸ਼ੁਭਕਰਨ ਦੀ ਡੈਥ ਹੋਈ ਆ ਔਰ ਅਨਫੋਰਚੂਨੇਟ ਜਿਹੜੀ ਹੈਗੀ ਆ, ਤੁਸੀਂ ਕਹਿ ਰਹੇ ਹੋ ਕਿ ਉਹ ਵੈਪਨਸ ਨਾਲ ਜਾਂ ਕਿ ਇਸ ਤਰੀਕੇ ਨਾਲ ਹੋਈ ਆ।
ਹਾਂਜੀ।
ਉੱਤੇ ਉਸ ਨੂੰ ਲੈ ਕੇ ਤੁਸੀਂ ਮਾਨਯੋਗ ਕੋਰਟ ਦੇ ਵਿੱਚ ਕੀ ਗੱਲ ਰੱਖੀ ਜੀ? ਉਧਰੋਂ ਦਲੀਲ ਦੂਸਰੇ ਪਾਸਿਓਂ ਕਿਹੜੀ ਸੀਗੀ ਜੀ? ਉਹਨਾਂ ਨੇ ਬਚਾਅ ਪੱਖ ਦਾ ਕੀ ਕਹਿਣਾ ਸੀ ਜੀ?
ਸਾਡੀ ਦਲੀਲ ਤਾਂ ਸੀ ਵੀ it was a peaceful protest and this force was not required.
ਜੀ।
ਦੂਜੀ ਪੱਖ ਦੀ ਦਲੀਲ ਸੀ ਹਰਿਆਣਾ ਸਰਕਾਰ ਦੀ ਸੀ ਵੀ we worked as per the SOP, standard operating procedure, ਜੋ ਪ੍ਰੋਟੋਕਾਲ ਹੁੰਦੀ ਆ ਵੀ ਫਸਟ ਅਸੀਂ ਉੱਥੇ ਵਾਰਨਿੰਗ ਦਿੱਤੀ, ਫਿਰ ਹਲਕਾ ਲਾਠੀ ਚਾਰਜ ਕੀਤਾ, ਦਿਸ ਔਰ ਦੈਟ, ਉਹਨਾਂ ਨੇ ਆਪਣੀਆਂ ਪਲੀਜ਼ ਦਿੱਤੀਆਂ and this much force was required.
ਤੇ ਜਿਹੜੀ ਤੁਹਾਡੇ ਕੋਲ ਰਿਪੋਰਟ ਆਈ ਹੋਣੀ ਸ਼ੁਭਕਰਨ ਦੀ ਜੀ, ਪੋਸਟਮਾਰਟਮ ਰਿਪੋਰਟ ਹੋਵੇਗੀ, ਤੁਹਾਡੇ ਕੋਲ FIR ਹੋਵੇਗੀ, ਖਾਸ ਤੌਰ ਤੇ ਲੋਕ ਇਹ ਵੀ ਜਾਣਨਾ ਚਾਹੁੰਦੇ ਨੇ ਕਿ ਜ਼ੀਰੋ FIR ਦਾ ਮੀਨਸ ਕੀ ਸਮਝਿਆ ਜਾਵੇ, ਜਿਸ ਦੇ ਵਿੱਚ ਜ਼ਿਕਰ ਹੀ ਨਹੀਂ ਕਿ ਕਿਸ ਵੱਲ ਗੋਲੀ ਚੱਲੀ, ਕਿਸ ਤਰੀਕੇ ਜ਼ੀਰੋ FIR ਨੂੰ ਲੋਕ ਸਮਝਣਾ ਜ਼ਰੂਰ ਚਾਹੁਣਗੇ ਅੱਜ ਤੁਹਾਡੀ ਜ਼ੁਬਾਨੀ।
ਇਹਦੇ ਵਿੱਚ ਇਹੀ ਗੱਲ ਹੋਈ ਹੈ ਕਿਉਂਕਿ ਮਾਨਯੋਗ ਹਾਈ ਕੋਰਟ ਨੇ ਵੀ ਇਹੀ ਗੱਲ ਐਨਾਲਾਈਜ਼ ਕੀਤੀ ਆ, ਜ਼ੀਰੋ FIR ਕਰਕੇ ਇੱਕ ਸਟੇਟ ਨੇ ਦੂਜੀ ਸਟੇਟ ਨੂੰ ਦੇਤੀ FIR ਕਰਕੇ। It means they have not reached any conclusion nor they are in a position to reach any conclusion till there is a partial investigation or inquiry. ਉਹ ਤਾਂ ਹੀ ਸੰਭਵ ਹੈ ਵੀ ਉਹ ਜਿਹੜੀਆਂ ਹੈਗੀਆਂ ਵੀ ਤੁਸੀਂ ਉੱਥੇ ਜਾਓ, ਇੰਡੀਪੈਂਡੈਂਟ ਇਨਵੈਸਟੀਗੇਸ਼ਨ ਕਰਾਓ, ਇੰਡੀਪੈਂਡੈਂਟ ਆਪਣੀ ਇਨਕੁਆਇਰੀ ਕਰਾਓ ਉਹਦੇ ਵਿੱਚ। ਤੇ ਸਟੇਟ ਆਫ ਪੰਜਾਬ ਜਿਹੜੀ ਹੈਗੀ ਆ ਤੇ ਸਟੇਟ ਆਫ ਹਰਿਆਣਾ ਨੂੰ ਕਿਹਾ ਤੁਸੀਂ ਆਪਣੀ ਅਸਿਸਟੈਂਸ ਜਿਹੜੀ ਦੇਣੀ ਆ ਉਹ ਦਿਓ ਇਹਨਾਂ ਨੂੰ। ਤੇ ਬਾਕੀ ਮਾਨਯੋਗ ਜੱਜ ਸਾਹਿਬ ਜਿਹੜੇ ਰਿਟਾਇਰਡ ਜੱਜ ਸਾਹਿਬ ਆ ਉਹ
ਕਦੇ ਜ਼ੀਰੋ FIR 'ਚ ਕਿਸੇ ਨੂੰ ਜੀ ਇਨਸਾਫ, ਜਸਟਿਸ ਮਿਲਦਾ, ਇਸ ਤੋਂ ਪਹਿਲਾਂ ਕੋਈ ਇਹੋ ਜਿਹੀ ਉਦਾਹਰਨ ਹੋਵੇ ਕਿ ਜ਼ੀਰੋ FIR ਹੋਈ, ਉਸ ਤੇ ਇਨਕੁਆਇਰੀ ਬੈਠੀ ਹੋਵੇ, ਉਹਦਾ ਕੁਝ ਨਿਕਲਿਆ ਹੋਵੇ, ਤੁਹਾਡੇ ਹੁਣ ਤੱਕ ਦੇ ਕਰੀਅਰ ਦੇ ਵਿੱਚ ਇਹੋ ਜਿਹਾ ਕੁਝ
ਮੇਰੇ ਹਿਸਾਬ ਨਾਲ ਤਾਂ ਜ਼ੀਰੋ FIR ਜਿੱਥੇ ਹੋਈ ਤਾਂ ਹਸ਼ ਅਪ ਹੀ ਹੁੰਦਾ ਹੈ ਬਹੁਤਾ ਮੈਟਰ। ਉਸ ਤੋਂ ਬਾਅਦ with the passage of time the issue is given decent burial, but ਨਹੀਂ ਆਸ ਨਹੀਂ, ਉੱਥੇ ਨਹੀਂ।
ਇਨਸਾਫ ਦੀ ਆਸ ਤੁਹਾਨੂੰ ਘੱਟ ਨਜ਼ਰ?
That is why ਅਸੀਂ ਗੁਹਾਰ ਲਗਾਈ ਮਾਨਯੋਗ ਹਾਈ ਕੋਰਟ ਨੂੰ ਵੀ ਸਾਡੀ ਇਹਦੇ ਤੇ ਇਨਵੈਸਟੀਗੇਸ਼ਨ ਇਨਕੁਆਇਰੀ ਕਮਿਸ਼ਨ ਦੇ ਥਰੂ ਕਰਵਾਈ ਜਾਵੇ ਤਾਂ ਕਿ ਦੁੱਧ ਦਾ ਦੁੱਧ, ਪਾਣੀ ਦਾ ਪਾਣੀ।
ਉਸ ਦੇ ਵਿੱਚ ਜਦੋਂ ਇਨਕੁਆਇਰੀ ਹੋਵੇ, ਉਹਦੇ ਵਿੱਚ ਉਸ ਸਮੇਂ ਦੇ ਹਾਲਾਤ, ਕਿਉਂ ਇਸ ਦਾ ਮੌਕਾ ਬਣਿਆ, ਕਿਸ ਤਰੀਕੇ ਨਾਲ ਉਹ ਉਸ ਸਮੇਂ ਗੱਲਬਾਤ ਹੋਈ, ਕਿਸੇ ਦੀ ਜਿਹੜੀ ਲਾਇਬਿਲਟੀ ਜਿਹੜੀ ਹੈ ਫਿਕਸ ਹੋਣੀ?
ਹਾਂ, ਉਹ ਇਹਦੇ ਬਾਰੇ ਕਮਿਸ਼ਨ ਇਹੀ ਕਰੇਗਾ ਜੀ, ਮਾਨਯੋਗ ਕਮਿਸ਼ਨ ਇਹੀ ਕਰੇਗਾ ਵੀ ਆਪਣੀ ਰਿਸਪੌਂਸਿਬਿਲਟੀ ਫਿਕਸ ਕਰੇਗਾ। ਮਾਨਯੋਗ ਕਮਿਸ਼ਨ ਇਹ ਦੇਖੇਗਾ ਵੀ whether force was required or not and ਜੇ ਰਿਕੁਆਇਰਡ ਸੀਗੀ ਤਾਂ ਕਿਸ ਲਿਮਿਟ ਤੱਕ ਰਿਕੁਆਇਰਡ ਹੋਣੀ ਚਾਹੀਦੀ ਸੀ ਫੋਰਸ। ਇਸ ਪੁਆਇੰਟ ਦੇ ਉੱਤੇ ਹੀ ਕਮਿਸ਼ਨ ਕਰੇਗਾ, ਫਿਰ ਕੰਪਨਸੇਸ਼ਨ ਦੇ ਉੱਤੇ ਵੀ ਤੈਅ ਕਰੇਗਾ ਵੀ ਕੀ ਕੰਪਨਸੇਸ਼ਨ ਮਿਲਣੀ ਚਾਹੀਦੀ ਹੈ।
ਸਰ, ਤੁਸੀਂ ਇਹ ਗੱਲ ਕੋਰਟ ਦੇ ਵਿੱਚ ਜ਼ਿਕਰ ਹੋਇਆ ਇਸ ਤਰੀਕੇ ਦਾ ਕਿ ਜਿਸ ਤਰੀਕੇ ਨਾਲ ਕਿਸਾਨ ਦਿੱਲੀ ਜਾ ਰਹੇ ਸੀ, ਉਹਨਾਂ ਨੂੰ ਆਪਣੀ ਕੈਪੀਟਲ ਜਿਹੜੀ ਹੈਗੀ ਉੱਥੇ ਵੀ ਨਹੀਂ ਜਾਣ ਦਿੱਤਾ ਜਾ ਰਿਹਾ, ਤਾਂ ਉਸ ਨੂੰ ਲੈ ਕੇ ਇੱਕ ਹਿਊਮਨ ਰਾਈਟਸ ਜਿਹੜਾ ਹੈਗਾ ਵਾਇਲੈਂਟ ਨਹੀਂ ਕਿਤੇ ਨਾ ਕਿਤੇ?
ਇਸ ਗੱਲ ਦੇ ਉੱਤੇ ਟਿੱਪਣੀ ਹੋਈ ਸੀਗੀ, ਪਰ ਮੇਨ ਜਿਹੜਾ ਫੋਕਸ ਸੀਗਾ ਇਹ excessive use of force leading to the death of Shubhkaran and causing injuries to the farmer, ਇਹੀ ਫੋਕਸ ਰਿਹਾ ਉਹਦੇ ਵਿੱਚ। ਐਂਡ ਪੋਸਟਮਾਰਟਮ ਰਿਪੋਰਟ ਆ ਚੁੱਕੀ ਹੈ, ਜਿਹਦੇ ਵਿੱਚ ਇਹ ਕਨਫਰਮ ਹੋ ਚੁੱਕਿਆ ਵੀ it was not a, yes, ਉਹ ਮਾਨਯੋਗ ਹਾਈ ਕੋਰਟ ਨੇ ਵੀ ਵੇਖ ਲਈ ਹੈ।
ਜੀ, ਉਸ ਦੇ ਵਿੱਚ ਕੀ ਤੁਹਾਨੂੰ ਪੋਸਟਮਾਰਟਮ ਰਿਪੋਰਟ ਦੇ ਵਿੱਚ?
ਉਹਦੇ 'ਚ ਮੈਟੈਲਿਕ ਪਾਰਟ ਹੈ, not a rubber bullet. That was specifically confirmed by the Honorable High Court whether it was a pellet, metallic part, metal projectile or a plastic bullet. So the Haryana state failed to reply in a satisfactory manner and it was a postmortem report, it was reported in the
ਪਰ ਜੋ ਲਗਾਤਾਰ ਚਰਚਾ ਚੱਲ ਰਹੀ ਸੀ ਕਿ ਉਹ ਤਾਂ ਜੀ ਇੱਕ ਰਬੜ ਜਿਹੜੀ ਹੈਗੀ।
ਨਹੀਂ ਜੀ, ਉਹ ਪੋਸਟਮਾਰਟਮ ਰਿਪੋਰਟ ਦੇ ਵਿੱਚ ਬਿਲਕੁਲ ਉਲਟਾ ਹੈ। ਪੋਸਟਮਾਰਟਮ ਰਿਪੋਰਟ ਦੇ ਵਿੱਚ ਮੈਟੈਲਿਕ ਬੋਡੀ ਆਈ ਹੈ। ਪ੍ਰੋਜੈਕਟਾਈਲ ਜਿਹੜਾ ਨਿਕਲਿਆ, ਉਹ ਮੈਟੈਲਿਕ ਪਾਰਟ ਆਇਆ, ਨਾਟ ਰਬੜ।
ਤੁਸੀਂ ਕਿੰਨੀਆਂ ਵੀਡੀਓ ਪੇਸ਼ ਕੀਤੀਆਂ ਜੀ ਆਪਦੇ ਵੱਲੋਂ ਐਵੀਡੈਂਸ ਦੇ ਤੌਰ ਤੇ ਕੋਰਟ ਦੇ ਵਿੱਚ ਜੀ?
ਅਸੀਂ ਆਪਣੀ ਪਟੀਸ਼ਨ ਨਾਲ ਘੱਟ ਤੋਂ ਘੱਟ ਚਾਰ ਵੀਡੀਓਜ਼ ਲਗਾਈਆਂ, using lathi charge, using weapons, directly firing on the farmers. ਫਿਰ ਅਸੀਂ ਪਟੀਸ਼ਨ ਲਾਈ ਆ damaging the vehicle, many vehicles were being damaged by the forces, ਉਹ ਵੀ ਅਸੀਂ ਨਾਲ ਫੁਟੇਜ ਲਾਈ ਹੈ। ਐਂਡ ਇੱਕ ਫਾਰਮਰ ਦੀ ਲਾਈ ਹੈ, ਜਿਹੜਾ ਫਾਰਮਰ ਦੀਆਂ ਅੱਖਾਂ 'ਚ, right in the face he was shot and ਉਹਦੇ ਚਿਹਰੇ ਦੇ ਤਕਰੀਬਨ 25 ਤੋਂ 30 ਸਪਲਿੰਟਰ ਲੱਗੇ ਹੋਏ ਆ ਐਂਡ ਉਹਦੀਆਂ ਦੋਨੇ ਅੱਖਾਂ ਖਰਾਬ ਹੋ ਗਈਆਂ। ਐਂਡ ਇੱਕ ਫਾਰਮਰ ਦੀ ਲਾਈ ਹੈ, ਉਹਦਾ ਜਿਹੜਾ ਪੇਟ ਦੇ ਉੱਤੇ ਛਰੇ ਹੀ ਛਰੇ ਵੱਜੇ, ਤਕਰੀਬਨ 25 ਤੋਂ 30 ਛਰੇ ਪੇਟ ਤੇ ਵੱਜੇ ਆ, ਗਰਦਨ ਤੇ ਵੱਜੇ ਆ and he is in the bad state. ਤੇ ਇੱਕ ਫਾਰਮਰ ਦੀ ਲਾਈ ਹੈ ਜਿਹੜੇ ਸਾਈਡ ਦੇ ਉੱਤੇ ਸਾਰੇ ਛਰੇ ਵੱਜੇ ਹੋਏ ਆ, ਉਹਦੀ ਵੀ ਲਗਾਈ ਅਸੀਂ ਸਾਰੇ।
ਕਿੰਨੀ ਫੈਮਿਲੀ ਤੁਹਾਡੇ ਤੱਕ ਡਾਇਰੈਕਟਲੀ ਅਪਰੋਚ ਕਰ ਚੁੱਕੀ ਹੈ ਸਰ ਇਸ ਪੂਰੇ ਮਾਮਲੇ ਦੇ ਵਿੱਚ?
ਤਕਰੀਬਨ ਇਹਦੇ ਵਿੱਚ 25 ਕੁ ਫੈਮਿਲੀਜ਼ ਹੈਗੀਆਂ ਜਿਹੜੀਆਂ ਅਪਰੋਚ ਕਰ ਚੁੱਕੀਆਂ ਵਿਦ, ਜਿਹੜਾ ਨੇ ਆਪਣਾ ਆਪਣੇ ਡਾਟਾ ਲਿਆ ਕੇ ਦਿੱਤਾ ਵੀ ਆਹ ਸਾਡੀਆਂ ਫੋਟੋਆਂ ਆ, ਡਾਟਾ ਹੈ। ਤੇ ਆਪਣੇ ਜਾਨ ਦੇ ਰਿਸਕ ਦੇ ਉੱਤੇ ਖੇਲ ਕੇ ਵੀ ਫਾਰਮਰਸ ਜਿਹੜੇ ਹੈਗੇ ਆ, ਇਹਨਾਂ ਨੇ ਐਵੀਡੈਂਸ ਉੱਥੇ ਕਲੈਕਟ ਕੀਤੀ ਆ, ਫੁਟੇਜਸ ਬਣਾਈਆਂ ਵੀ in order to prove that they were peaceful protesters and on the other side Haryana Police was indulging into the excessive use of force.
Sir, compensate ਨੂੰ ਲੈ ਕੇ ਬੜੀ ਚਰਚਾ ਚੱਲ ਰਹੀ ਹੈ ਕਿ ਜਿਹੜੇ ਕਿਸਾਨਾਂ ਦਾ ਸਰੀਰਕ ਤੌਰ ਤੇ ਜਿਹੜਾ ਫਿਜ਼ੀਕਲੀ ਜਿਹੜਾ ਹੈਗਾ ਡੈਮੇਜ ਜਿਹੜੇ ਕਿਸਾਨ ਹੋਏ ਨੇ, ਉਹਦੇ ਲਈ ਤੁਸੀਂ ਚਾਰਾਜੋਈ ਕੀਤੀ ਕਿ ਪੰਜਾਬ ਸਰਕਾਰ ਦੇ ਵਿੱਚ ਕਿ ਸ਼ੁਭਕਰਨ ਦੇ ਪਰਿਵਾਰ ਨੂੰ 1 ਕਰੋੜ ਰੁਪਏ ਜ਼ਰੂਰ ਮਾਲੀ ਵਿੱਤੀ ਮਦਦ ਮਿਲੀ ਔਰ ਬਹੁਤ ਸਾਰੇ ਕਿਸਾਨ ਜਿਹੜੇ ਇੰਜਰ ਨੇ ਜੀ, ਉਹਨਾਂ ਨੂੰ ਹਜੇ ਤੱਕ ਕਿਸੇ ਤਰੀਕੇ ਦੀ ਮਾਲੀ ਮਦਦ ਨਹੀਂ ਮਿਲੀ।
ਆਲਦੋ ਪੰਜਾਬ ਸਰਕਾਰ ਨੇ ਡਿਕਲੇਅਰ ਤਾਂ ਕੀਤਾ ਹੈ ਵੀ ਅਸੀਂ ਇਹਨਾਂ ਨੂੰ ਕੰਪਨਸੇਟ ਕਰਾਂਗੇ।
ਕੋਰਟ ਦੇ ਵਿੱਚ ਹੀ?
ਕੋਰਟ ਦੇ ਵਿੱਚ ਇਸ ਪੁਆਇੰਟ ਤੇ ਕੋਈ ਡਿਸਕਸ਼ਨ ਨਹੀਂ ਹੋਈ, ਬਟ ਜਿੱਦਾਂ ਅਸੀਂ ਪੜ੍ਹਦੇ ਹਾਂ ਖਬਰਾਂ ਹੈ, ਪੰਜਾਬ ਸਰਕਾਰ ਉਹਨਾਂ ਨੂੰ ਮਾਲੀ ਸਹਾਇਤਾ ਦੇਵੇਗੀ, ਪਰ ਹਜੇ ਤੱਕ ਕੋਈ ਇੰਡੈਵਰ ਜਿਹੜਾ ਹੈਗਾ ਸਿੰਸੀਅਰ ਹੋਇਆ ਨਹੀਂ ਹੈਗਾ ਉਸ ਪੁਆਇੰਟ ਤੇ। ਸੋ ਇਸ ਪੁਆਇੰਟ ਦੇ ਉੱਤੇ ਵੀ ਅਸੀਂ ਮੰਗ ਕੀਤੀ ਸੀ ਵੀ ਇਹਨਾਂ ਕਿਸਾਨਾਂ ਨੂੰ ਜਿਹੜੇ ਜਿਨ੍ਹਾਂ ਦੀਆਂ ਅੱਖਾਂ ਹੀ ਚਲੇ ਗਈਆਂ, ਉਹਦਾ ਸਾਰਾ ਦੁਨੀਆ ਹੀ ਚਲੇ ਗਈ। ਠੀਕ ਹੈ ਨਾ?
ਜਿਹੜੇ ਇੱਕ ਕਿਸਾਨ ਲੀਡਰਾਂ ਵੱਲੋਂ ਇੱਕ ਵੱਖ-ਵੱਖ ਆਪਣੇ ਸੋਸ਼ਲ ਮੀਡੀਆ ਪਲੇਟਫਾਰਮ ਤੇ ਕੁਝ ਤਸਵੀਰਾਂ ਜਾਂ ਇੱਕ ਜਾਣਕਾਰੀ ਸਾਂਝਾ ਕੀਤੀ ਗਈ ਸੀ ਕਿ ਕੁਝ ਡਰੋਨ ਦੇ ਨਾਲ ਫੋਟੋ ਲਈ ਗਈ ਹੈ ਸਰਕਾਰ ਦੇ ਵੱਲੋਂ, ਚਾਹੇ ਹਰਿਆਣਾ ਸਰਕਾਰ ਹੋਵੇ, ਚਾਹੇ ਕੇਂਦਰ ਹੋਵੇ, ਚਾਹੇ ਪੰਜਾਬ ਸਰਕਾਰ ਹੋਵੇ। ਉਹਦੇ ਵਿੱਚ ਕੁਝ ਨੌਜਵਾਨਾਂ ਦੀ ਪਛਾਣ, ਆਇਡੈਂਟੀਟੀ ਜਿਹੜੀ ਹੈਗੀ ਆ, ਉਹਨਾਂ ਨੂੰ ਆਇਡੈਂਟੀਫਾਈ ਕੀਤਾ ਗਿਆ ਕਿ ਉਹਨਾਂ ਦੇ ਪਾਸਪੋਰਟ ਜਿਹੜਾ ਹੈਗਾ, ਕਹਿ ਰਹੇ ਨੇ ਕਿ ਉਹਨਾਂ ਦੇ ਜਿਹੜੇ ਹੈਗੇ ਨੇ ਉਹ ਰੱਦ ਕੀਤੇ ਜਾ ਸਕਦੇ ਨੇ ਜਾਂ ਉਹਨਾਂ ਦੀ ਜਾਇਦਾਦ ਜਿਹੜੀ ਹੈਗੀ ਆ ਉਸ ਤੋਂ ਭਰਪਾਈ ਕੀਤੀ ਜਾ ਸਕਦੀ ਹੈ ਜੀ। ਉਸ ਨੂੰ ਲੈ ਕੇ ਕੋਈ ਚਰਚਾ, ਉਸ ਨੂੰ ਲੈ ਕੇ ਤੁਸੀਂ ਕੋਈ PIL ਦੇ ਵਿੱਚ ਜ਼ਿਕਰ ਕੀਤਾ ਹੋਵੇ ਜੀ?
ਇਸ ਬਾਰੇ ਇੱਕ ਪਟੀਸ਼ਨ ਸਾਡੀ PIL 'ਚ ਨਹੀਂ ਸੀ, ਨਾਲ ਇੱਕ ਹੋਰ ਵਕੀਲ ਸਾਹਿਬਾਨ ਸੀਗੇ ਕੱਲ੍ਹ, ਉਹਨਾਂ ਦੀ PIL ਜ਼ਰੂਰ ਸੀਗੀ ਇਸ ਪੁਆਇੰਟ ਦੇ ਉੱਤੇ। ਤੇ ਉਹ ਇਹੀ ਕਹਿ ਰਹੇ ਸੀਗੇ ਐਂਡ ਮੇਰਾ ਵੀ ਇਹੀ ਵਿਊ ਆ ਵੀ as per the Passport Act only, there are very few provisions to cancel the passport. In case a person participates in a protest and his passport gets cancelled, this is illegal and unconstitutional.
ਜੀ, ਤੇ ਜਿਹੜਾ ਉਹ ਹਰਿਆਣਾ ਸਰਕਾਰ ਵੱਲੋਂ ਤਰਕ ਦਿੱਤਾ ਜਾ ਰਿਹਾ ਕਿ ਤੁਹਾਡੀ ਜਾਇਦਾਦ ਕੁਰਕ ਕਰਕੇ ਜਾਂ ਬਹੁਤ ਸਾਰੇ ਘਰਾਂ ਦੇ ਵਿੱਚ ਨੋਟਿਸ ਵੀ ਚਿਪਕਾਏ ਗਏ ਸੀ।
This is also unconstitutional. This can't be done as per the law, and this is also part of
ਇਹ ਤਾਂ ਸਰ ਤੁਹਾਡਾ ਤਰਕ ਆ ਨਾ, ਦੂਸਰੀ ਧਿਰ ਦਾ ਤਰਕ ਇਸ ਤੇ ਤੁਹਾਡੇ ਸਾਹਮਣੇ ਆਇਆ ਹੋਵੇਗਾ ਨਾ, ਇਹ ਪੱਖ ਆਇਆ ਹੋਵੇਗਾ। ਡੈਮੇਜ ਤਾਂ ਉੱਥੇ ਦੂਸਰੇ ਪਾਸੇ ਵੀ ਹੋਈਆਂ ਨਾ ਚੀਜ਼ਾਂ ਜੀ।
ਡੈਮੇਜ ਉੱਧਰ ਵੀ ਹੋਈਆਂ, ਡੈਮੇਜ ਉਹ ਹੀ ਨਹੀਂ ਹੈਗਾ। ਯੂਜ਼ ਆਫ ਫੋਰਸ ਹੈ, ਕੁਝ ਪਾਰਟੀਆਂ ਉਹਨੂੰ ਅਪੋਜ਼ ਕਰਦੀਆਂ, ਕੁਝ ਪਾਰਟੀਆਂ ਐਕਟ ਅਪੋਨ ਕਰਦੀਆਂ। ਪਰ ਜਿਹੜਾ ਮੇਨ ਹੈ ਯੂਜ਼, ਜਿਹੜਾ ਮੇਨ ਪਲੀ ਇਹੀ ਸੀਗੀ ਉਹ ਨੌਜਵਾਨ ਵਕੀਲ ਸਾਹਿਬ ਦੀ ਵੀ ਇਹ ਜਿਹੜੇ cancellation of the passports and attachment of their property, that is unconstitutional. ਸੋ ਉਹ ਵੀ ਮੇਰਾ ਖਿਆਲ ਕੋਰਟ ਦੀ ਉਹਦੇ ਵਿੱਚ ਨੌਲੇਜ ਹੈ। ਹੁਣ ਬਾਕੀ ਦੇਖੋ, ਹੁਣ 10, I think next date is 10th of, if I am not wrong, ਮੈਂ ਨੈਕਸਟ ਡੇਟ ਤੁਹਾਨੂੰ ਦੱਸ ਦੂੰਗਾ, ਅਪ੍ਰੈਲ ਚ ਪਈ ਆ।
ਓਕੇ ਜੀ।
ਹੋ ਸਕਦਾ ਉਹ ਪਟੀਸ਼ਨ ਵੀ ਨਾਲ ਸਾਡੇ ਉਹਦੀ ਸੁਣਵਾਈ ਵੀ ਨਾਲ।
ਅੱਛਾ ਜੀ। ਉਦੋਂ ਤੱਕ ਲੱਗਦਾ ਕਿ ਜਿਹੜਾ ਕਮਿਸ਼ਨ ਗਠਨ ਹੋਇਆ ਜੀ, ਇਹ ਕਿਸ ਤਰੀਕੇ ਨਾਲ ਜਿਹੜੀ ਆਪਣੀ ਜਿਹੜੀ ਇਨਕੁਆਇਰੀ ਆ ਜਾਂ ਆਪਣੀ ਜਿਹੜੀ ਡਾਟਾ ਇਕੱਠਾ ਕਰੇਗਾ ਜੀ, ਕਿਸ ਤਰੀਕੇ ਨਾਲ ਇਹਦਾ ਵਰਕ ਰਹੇਗਾ ਜੀ ਪੂਰਾ ਇਹ?
ਮਾਨਯੋਗ ਹਾਈ ਕੋਰਟ ਨੇ ਇਸ ਬਾਰੇ ਇਹਦੇ ਆਪਣੇ ਇੰਟਰਮ ਆਰਡਰ ਚ ਕੱਲ੍ਹ ਵਾਲੇ ਚ ਇਹੀ ਇਹਨਾਂ ਟਿੱਪਣੀ ਕੀਤੀ ਹੈ, ਇਹੀ ਹੁਕਮ ਕੀਤੇ ਹੈ ਵੀ ਕਮਿਸ਼ਨ ਆਪਣੇ ਹਿਸਾਬ ਨਾਲ ਜਿੱਦਾਂ ਵੀ ਜਿਹੜਾ ਜਿਹੜਾ ਵਾਇਆ ਮੀਡੀਆ ਅਪਣਾਉਣਾ ਉੱਥੇ ਅਪਣਾਏਗਾ। ਕਮਿਸ਼ਨ ਜੇ ਜਾਣਾ ਹੋਏਗਾ ਸਾਈਟ ਤੇ, ਫਿਜ਼ੀਕਲ ਵੀ ਸਾਈਟ ਤੇ ਜਾਏਗਾ।
ਫਿਜ਼ੀਕਲ
ਤੇ ਜਿੱਦਾਂ ਵੀ ਕਮਿਸ਼ਨ ਨੂੰ ਬੈਸਟ ਲੱਗੇਗਾ ਉਹੀ ਕਮਿਸ਼ਨ ਕਰੇਗਾ। ਐਂਡ ਲੋਕਾਂ ਦੀਆਂ ਸਟੇਟਮੈਂਟਸ ਲੈਣੀਆਂ ਹੁੰਦੀਆਂ, ਹੋ ਸਕਦਾ commission statements by giving advertisement in the newspaper, as it was held by Justice Ranjit Singh Randhawa.
ਬਹਿਬਲ ਕਲਾਂ ਕਾਂਡ ਦੇ ਵਿੱਚ ਇਨਵਾਈਟ ਕੀਤੇ ਸੀ through by publication the statements of the people, and it was invited, anyone can come and give the evidence.
ਜੀ ਸਰ, ਜਿਸ ਤਰੀਕੇ ਨਾਲ ਮੈਂ ਵਾਪਸ ਉੱਥੇ ਹੀ ਜਾਵਾਂਗਾ, ਟਿੱਪਣੀਆਂ ਤੇ, ਕੋਰਟ ਦੀ ਟਿੱਪਣੀ ਤੇ ਜਾਵਾਂਗੇ। ਜਿਸ ਤਰੀਕੇ ਨਾਲ ਕੋਰਟ ਵੱਲੋਂ ਇੱਕ ਨੌਜਵਾਨਾਂ ਨੂੰ ਲੈ ਕੇ ਸਖਤ ਟਿੱਪਣੀ ਕੀਤੀ ਗਈ ਜੀ, ਲੱਗਦਾ ਨਹੀਂ ਕਿਤੇ ਨਾ ਕਿਤੇ ਕਿਸਾਨ ਲੀਡਰਸ਼ਿਪ ਤੁਹਾਨੂੰ ਉੱਥੇ ਇੱਕ ਜੋ ਇਸ ਜਿਹੀਆਂ ਟਿੱਪਣੀਆਂ ਹੁੰਦੀਆਂ ਨੇ ਤਾਂ ਕਿ ਨੌਜਵਾਨ ਉੱਥੇ ਜਿਹੜਾ ਜੰਗ ਦਾ ਅਖਾੜਾ ਬਣਾ ਰਹੇ ਨੇ, ਨੰਗੇ ਹਥਿਆਰ ਜਿਹੜੇ ਲਹਿਰਾ ਰਹੇ ਨੇ, ਤਾਂ ਕਿਤੇ ਨਾ ਕਿਤੇ ਕਿਸਾਨ ਆਗੂਆਂ ਤੱਕ ਤੁਸੀਂ ਗੱਲ ਪਹੁੰਚਾਈ ਹੋਵੇਗੀ, ਜਿਸ ਤਰੀਕੇ ਨਾਲ ਇਸ ਵਾਇਲੈਂਟ ਜਾਂ ਉਹ ਕਹਿੰਦੇ ਐਲੀਮੈਂਟ ਸਾਡੇ ਦੇ ਵਿੱਚ ਇਹੋ ਜਿਹੇ ਆ ਗਏ, ਉਹਨਾਂ ਨੇ ਆਪਣੇ ਤੌਰ ਤੇ ਪਛਾਣ ਆਇਡੈਂਟੀਟੀ ਹੁਣ ਤੱਕ ਕਰ ਲਈ ਹੋਵੇ ਜੀ?
ਇਹਦੇ ਬਾਰੇ ਕੋਈ ਗੱਲ ਨਹੀਂ ਹੋਈ, ਕਿਉਂਕਿ ਹੱਲੇ ਤੱਕ ਕਿਸੇ ਕਿਸਾਨ ਯੂਨੀਅਨ ਨੇ, ਕਿਸੇ ਵੀ ਲੀਡਰ ਸਾਹਿਬਾਨ ਨੇ ਇਸ ਪੁਆਇੰਟ ਦੇ ਉੱਤੇ ਗੌਰ ਹੀ ਨਹੀਂ ਕੀਤਾ।
ਫਿਰ ਕੌਣ ਲੋਕ ਸੀ ਜੀ, ਕਿਹਨਾਂ ਦੀ ਜ਼ਿੰਮੇਵਾਰੀ ਬਣਦੀ ਸੀ ਉੱਥੇ ਜੀ? ਇਹ ਤਾਂ
ਇਹ ਤਾਂ ਜਿਹੜੇ ਲੀਡਰ ਸਾਹਿਬਾਨ ਉਸ ਨੂੰ ਲੀਡ ਕਰ ਰਹੇ ਨਾ, ਉਹਨਾਂ ਨੂੰ ਇਹ ਦੇਖਣਾ ਬਣਦਾ ਵੀ ਇਹ ਲੋਕ ਕੌਣ ਸੀਗੇ, ਕਿਉਂਕਿ ਕੱਲ ਨੂੰ ਕੋਈ ਹੋਰ ਸਿਚੁਏਸ਼ਨ ਖਰਾਬ ਹੋ ਜਾਂਦੀ ਹੈ।
ਕਿਉਂਕਿ ਅਸੀਂ ਪਿਛਲੇ ਅੰਦੋਲਨ ਦੇ ਵਿੱਚ ਦੇਖਿਆ ਬਹੁਤ ਸਾਰੇ ਉੱਥੇ ਜਦੋਂ ਅੰਦੋਲਨ ਡਿਊਰਿੰਗ ਦੀ ਜਿਹੜਾ ਹੈਗਾ ਪ੍ਰੋਟੈਸਟ ਸੀਗਾ, ਉੱਥੇ ਬਹੁਤ ਸਾਰੇ ਸਰਕਾਰ ਵੱਲੋਂ ਕਹਿ ਕੇ ਖਾਲਿਸਤਾਨੀ ਨੇ, ਇਹ ਵੱਖਵਾਦੀ ਨੇ, ਇਹ ਮਾਹੌਲ ਖਰਾਬ ਕਰ ਰਹੇ ਨੇ, ਉਸ ਤਰੀਕੇ ਦੀ ਜਿਹੜੀ ਹੈਗੀ ਹੈ ਸਰਕਾਰ ਵੱਲੋਂ ਉਹ ਇਸ ਤਰੀਕੇ ਦੀਆਂ ਗੱਲਾਂ ਹੋਈਆਂ, ਬਹੁਤ ਸਾਰੇ ਲੋਕਾਂ ਵੱਲੋਂ ਵੀ ਇਸ ਗੱਲਾਂ ਇਤਰਾਜ਼ ਹੋਇਆ। ਤੇ ਜੇ ਪੈਸੀਫਿਕ ਜਿਹੜੇ ਇਹ ਤੁਸੀਂ ਕਹਿ ਰਹੇ ਹੋ ਕੋਰਟ ਵੱਲੋਂ ਫੋਟੋਆਂ ਜਨਤਕ ਕੋਰਟ ਦੇ ਵਿੱਚ ਰੱਖੀਆਂ ਗਈਆਂ, ਕਿਤੇ ਨਾ ਕਿਤੇ ਲੱਗਦਾ ਨਹੀਂ ਕਿ ਫਿਰ ਪੀਐਲ ਜਿਹੜੀ ਹੈਗੀ ਆ ਅੰਦਰ ਆਪਦੀ ਗੱਲ ਉਹ ਵੀ ਕਮਜ਼ੋਰ ਪੈ ਰਹੀ ਹੈ ਇਸ ਪੂਰੇ ਮਾਮਲੇ ਦੇ ਵਿੱਚ?
ਨਹੀਂ, ਇਸ ਪੁਆਇੰਟ ਦੇ ਉੱਤੇ ਦੇਖੋ, ਜੇ ਜਿਹੜੇ ਐਲੀਮੈਂਟਸ ਜਿਹੜੇ ਆਏ ਆ ਜਾਂ ਉੱਤੇ ਜਿਹਦੇ ਵੀ ਹੋਣ ਜਾਂ ਸਪਲਿੰਟਰ ਗਰੁੱਪ ਦੇ ਹੋਣ ਜਾਂ ਕੀ ਪਤਾ ਸਰਕਾਰ ਦੇ ਹੋਣ, ਇਸ ਬਾਰੇ ਸਾਰਾ ਹੁਣ ਕਮਿਸ਼ਨ ਆਪਣੇ ਆਪ ਐਗਜ਼ਾਮਿਨ ਕਰੇਗਾ ਵੀ ਕੌਣ ਬੰਦੇ ਆ ਜਿਨ੍ਹਾਂ ਨੇ ਆ ਕੇ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਹੈ। ਇਹ ਤਾਂ ਹੁਣ ਕਮਿਸ਼ਨ ਦੀ ਅੰਡਰ ਦਾ ਕਮਿਸ਼ਨ ਵਾਟਐਵਰ।
ਇਹ ਵੱਡੀ ਪ੍ਰਾਪਤੀ ਦੇਖਦੇ ਹੋ ਜੀ ਪਹਿਲੀ ਤੁਹਾਡੀ?
ਇਹ ਵੱਡੀ ਪ੍ਰਾਪਤੀ ਹੈ ਜੀ, ਕਿਉਂਕਿ
ਆਮ ਤੌਰ ਤੇ ਬਹੁਤ ਵੱਡੀਆਂ ਹੀ ਚੱਲਦੀਆਂ ਹੀਰਿੰਗ ਚੱਲਦੀ ਰਹਿੰਦੀ ਹੈ ਜੀ, ਕਮਿਸ਼ਨ ਗਠਨ ਨਹੀਂ ਹੁੰਦੇ ਜੀ, ਗਠਨ ਹੋ ਜਾਂਦੇ ਉਹਨਾਂ ਦਾ ਕੋਈ ਟਾਈਮ ਪੀਰੀਅਡ ਜਿਹੜਾ ਹੈਗਾ ਉਹ ਬਾਉਂਡ ਨਹੀਂ ਹੁੰਦਾ ਜੀ।
ਦੋ ਕੰਮ ਲੰਬਾ ਹੈ ਜੀ, ਇੱਕ ਮਹੀਨਾ ਮੇਰੇ ਹਿਸਾਬ ਨਾਲ ਤਾਂ ਛੋਟਾ ਪਏਗਾ, ਕਿਉਂਕਿ ਇਹ 'ਚ ਕਾਫੀ ਕੰਮ ਕਰਨਾ ਪਏਗਾ ਕਮਿਸ਼ਨ ਨੂੰ, ਕਿਉਂਕਿ ਬਹੁਤ ਐਵੀਡੈਂਸਿਸ ਹੈਗੀਆਂ, many loose ends have to be tied. But ਉਹਦੇ ਬਾਰੇ ਮੈਂ ਤਾਂ ਇਹੀ ਕਾਮਨਾ ਕਰਦਾ ਵੀ ਇੱਕ ਮਹੀਨੇ 'ਚ ਕਮਿਸ਼ਨ ਆਪਣੀ ਰਿਪੋਰਟ
ਕਿੰਨੇ ਹਸਪੀਟਲ ਦੀ ਤੁਹਾਡੇ ਕੋਲ ਰਿਪੋਰਟ ਸੀ ਜੀ ਕੋਈ?
ਸਾਡੇ ਕੋਲ ਜੀ ਮੇਨਲੀ ਰਜਿੰਦਰਾ ਹਸਪੀਟਲ ਦੀ ਸੀਗੀ, ਹੋਰ ਅਲੱਗ-ਅਲੱਗ ਹਸਪੀਟਲਸ ਦੀਆਂ ਵੀ ਰਿਪੋਰਟਾਂ ਆਈਆਂ, ਆਪਣੇ ਤੌਰ ਤੇ ਜਿਹੜੀਆਂ ਆਈਆਂ, ਜਿਹੜੀਆਂ ਪੇਸ਼ੈਂਟਸ ਨੇ ਡਾਇਰੈਕਟ ਕੰਟੈਕਟ ਕੀਤਾ ਹੈ।
ਆਪਣੇ ਤੌਰ ਤੇ ਤੁਹਾਨੂੰ
ਇੱਕ ਆਈ ਇੰਜਰਡ ਜਿਹੜੇ ਹੈਗੇ, ਆਈ ਸੌਰੀ, ਜਿਹੜੇ ਇੰਜਰਡ ਫਰੋਮ ਆਈਜ਼ ਹੈਗੇ, ਉਹ ਤਿੰਨ ਪੇਸ਼ੈਂਟਸ ਆਏ ਆ ਮੇਰੇ ਕੋਲ ਤੇ ਉਹਨਾਂ ਨੇ ਆਪਣੇ ਡਾਟੇ ਸਾਰੇ ਦਿੱਤੇ ਆ। ਉਹਨਾਂ ਦੀ ਵੀ ਗੱਲ ਅਸੀਂ ਮਾਨਯੋਗ ਕੋਰਟ ਦੇ ਵਿੱਚ ਰੱਖੀ ਹੈ।
ਕਿੰਨੀ ਕੁ ਆਸ ਉਮੀਦ ਲਗਾਈ ਗਈ ਜੀ ਇਸ ਪੀਆਈਐਲ ਤੋਂ ਜੀ ਜਿਹੜੀ ਤੁਹਾਡੇ?
ਦੇਖੋ ਜੀ, ਮਾਨਯੋਗ ਕੋਰਟ ਨੇ ਬੜਾ ਅੱਛਾ ਉਪਰਾਲਾ ਕੀਤਾ ਇਹਦੇ ਵਿੱਚ ਕਮਿਸ਼ਨ ਗਠਿਤ ਕਰਕੇ। ਸੋ ਮੈਨੂੰ ਤਾਂ ਪੂਰੀ ਆਸ ਹੈ, ਕਿਉਂਕਿ ਜਦੋਂ ਸਾਰਾ ਕੁਝ ਫੇਲ ਹੋ ਜਾਂਦਾ ਤਾਂ ਮਾਨਯੋਗ ਕੋਰਟ ਹੀ ਲੋਕਾਂ ਦਾ ਸਹਾਰਾ ਹੁੰਦਾ, ਤੇ that reposes faith in the judicial system. ਉਹ ਬਹੁਤ ਵੱਡਾ ਉਪਰਾਲਾ ਹੈ। ਉਹ ਸਾਡਾ ਪਹਿਲਾ ਸਟੈਪ ਕਾਮਯਾਬ ਹੋਇਆ। ਨਾਲ ਸੀਨੀਅਰ ਵਕੀਲ ਸਾਹਿਬਾਨ ਜਿਹੜੇ ਸਾਡੇ, ਉਹਨਾਂ ਨੇ
ਜ਼ੀਰੋ FIR convert ਹੁੰਦੀ ਸੀ।
ਉਹ 100% ਹੋਏਗਾ ਜੀ। ਉਹ 100, it will be converted into the FIR number and the recommendations will be looked into, then the act will be done.
ਸ਼ਹਾਦਤ ਅਜਾਈ ਨਹੀਂ ਜਾਏਗੀ।
ਨਹੀਂ ਜਾਏਗੀ, ਨਹੀਂ ਜਾਏਗੀ।
ਇਨਸਾਫ ਮਿਲੇਗਾ।
ਇਨਸਾਫ ਮਿਲਣਾ ਚਾਹੀਦਾ ਹੈ।
ਮਿਲਣਾ ਚਾਹੀਦਾ।
ਇਨਸਾਨ ਨਹੀਂ ਮਿਲੇਗਾ, ਜ਼ਰੂਰ ਮਿਲੇਗਾ, ਕਿਉਂਕਿ ਮੈਨੂੰ ਮਾਨਯੋਗ ਕਮਿਸ਼ਨ ਦੇ ਉੱਤੇ ਬਹੁਤ ਵਿਸ਼ਵਾਸ ਹੈ। ਉਹ ਜ਼ਰੂਰ ਕਿਤੇ ਨਾ ਕਿਤੇ ਸਾਨੂੰ ਕਿਸਾਨਾਂ ਨੂੰ ਇਨਸਾਫ ਮਿਲੇਗਾ।
ਕਿਸਾਨਾਂ ਵੱਲੋਂ ਸਪੋਰਟ ਕੀਤੀ ਜਾਏਗੀ ਜੀ? ਇਹ ਜਿਸ ਤਰੀਕੇ ਨਾਲ ਆਮ ਤੌਰ ਤੇ ਹੁੰਦਾ, ਜੇ ਕੋਈ ਕਮਿਸ਼ਨ ਗਠਨ ਹੁੰਦਾ ਜਾਂ ਸਰਕਾਰ ਦੇ ਵੱਲੋਂ ਬਹੁਤ ਸਾਰੇ ਹੁੰਦਾ ਕਿ ਕਿਸਾਨਾਂ ਵੱਲੋਂ ਉਸ ਤਰੀਕੇ ਦਾ।
ਨਹੀਂ, ਕਿਸਾਨ ਜਥੇਬੰਦੀਆਂ ਸਾਰੀਆਂ ਖੁਸ਼ ਹੈ ਜੀ। ਜਿਸ ਤੱਕ ਮੈਨੂੰ ਪਤਾ, ਜਿਹੜੇ ਵਾਕਫ ਨੇ, ਉਹ ਸਾਰੇ ਬੜੇ ਖੁਸ਼ ਹੋਏ ਆ ਵੀ ਚਲੋ, ਕਿਉਂਕਿ ਜਿਹੜੇ ਜੱਜ ਸਾਹਿਬ ਲਗਾਏ ਆ ਮਾਨਯੋਗ ਹਾਈ ਕੋਰਟ ਨੇ, ਮੈਡਮ ਜੈਸ਼ਰੀ ਠਾਕੁਰ, ਉਹ ਬਹੁਤ ਇੰਪਾਰਸ਼ੀਅਲ ਤੇ ਉੱਚ ਦਰਜੇ ਦੇ ਜੱਜ ਹੈਗੇ ਆ, ਤੇ ਉਹਨਾਂ ਦੇ ਉੱਤੇ ਹਰੇਕ ਬੰਦਾ ਹੀ welcome.
ਤੁਹਾਡੇ ਵੱਲੋਂ ਪੂਰਾ ਸਾਥ ਦਿੱਤਾ ਜਾਏਗਾ ਜੀ?
ਸਾਡੇ ਵੱਲੋਂ ਐਵੀਡੈਂਸ ਜਿੰਨੀ ਹੋਈ ਸਾਰੀ ਅਸੀਂ ਉੱਤੇ ਪ੍ਰੈਜ਼ੈਂਟ ਕਰਾਂਗੇ। ਜੋ ਜੋ ਵੀ ਹੋਇਆ, ਐਕਸੈਸਿਵ ਯੂਜ਼ ਆਫ ਫੋਰਸ ਹੋਈ, ਤੇ ਨਾਲ ਅਸੀਂ ਹੋਰਾਂ
ਤੁਹਾਨੂੰ ਕੋਈ ਡਾਇਰੈਕਸ਼ਨ ਦਿੱਤੀ ਗਈ ਜੀ ਇਸ ਪੂਰੇ ਮਾਮਲੇ ਦੇ ਵਿੱਚ ਕਿ ਕਿਉਂਕਿ ਪੀਆਈਐਲ ਤੁਹਾਡੇ ਵੱਲੋਂ ਫਾਈਲ ਕੀਤੀ ਗਈ ਸੀ?
ਪੀਆਈਐਲ ਮੇਰੇ ਵੱਲੋਂ ਵੀ ਸੀ, ਆਪਣੇ ਸੀਨੀਅਰ ਐਡਵੋਕੇਟ ਸ਼੍ਰੀ ਅਮਰਪ੍ਰੀਤ ਦਿਓਲ ਸਾਹਿਬ ਵੱਲੋਂ ਵੀ ਸੀਗੀਆਂ, ਦੋ ਪੀਆਈਐਲ ਉਹਨਾਂ ਦੀਆਂ ਸੀਗੀਆਂ ਤੇ ਮੇਰੇ ਹਿਸਾਬ ਨਾਲ ਦੋ ਹੋਰ ਸੀਗੀਆਂ। ਸੋ ਇਹ ਸਾਰੇ ਕੇਸ ਮਾਨਯੋਗ ਹਾਈ ਕੋਰਟ ਨੇ ਕੰਬਾਈਨ ਕਰਕੇ ਹਾਂਜੀ, ਕੰਬਾਈਨ ਕਰਕੇ ਇੱਕੋ ਆਰਡਰ ਦੇ ਨਾਲ ਸਾਰੇ ਕੰਬਾਈਨ ਕਰਕੇ ਨੋਟਿਸ ਕਰਕੇ।
ਤੇ ਕੰਬਾਈਨ ਰਿਹਾ ਪੂਰਾ? ਇੱਕ ਕਮਿਸ਼ਨ ਗਠਨ। ਤੁਸੀਂ ਆਪਣੇ ਤੌਰ ਤੇ ਜਿਹੜਾ ਤੁਹਾਡੇ ਕੋਲ ਫੈਕਟ ਐਂਡ ਫਿਗਰ ਜਿਹੜਾ ਤੁਸੀਂ ਕਲੈਕਟ ਕੀਤਾ ਹੁਣ ਤੱਕ ਜੀ, ਉਸ ਨੂੰ ਕਮਿਸ਼ਨ ਦੇ ਸਾਹਮਣੇ ਰੱਖੋਗੇ ਜੀ?
ਰੱਖਾਂਗੇ, ਜੋ ਜੇ ਰੱਖਾਂਗੇ ਜੀ।
ਸਮਾਂ ਲਿਆ ਗਿਆ ਜੀ ਹੁਣ ਤੱਕ?
ਹੁਣ ਕਮਿਸ਼ਨ ਜਦੋਂ ਗਠਿਤ ਹੋ ਗਿਆ, ਹੁਣ ਸਿਟਿੰਗ ਹੋਏਗੀ, ਉਸ ਤੋਂ ਬਾਅਦ as per the invitation given by the commission.
Sir, ਆਮ ਤੌਰ ਤੇ ਹੁੰਦਾ ਕਮਿਸ਼ਨ ਗਠਨ ਹੋ ਜਾਂਦੇ ਆ ਜੀ, ਉਹ ਆਮ ਜਿਹੜੇ ਪੀੜਤ ਹੁੰਦੇ ਨੇ, ਅਸਲ ਵਿੱਚ ਜਿਹੜੇ ਵਿਕਟਿਮ ਹੈਗੇ ਆ ਜੀ, ਉਹ ਲੋਕ ਕਹਿੰਦੇ ਅਸੀਂ ਕਮਿਸ਼ਨ ਨੂੰ ਜਿਹੜਾ ਗਠਨ ਹੋਇਆ ਉਹਨਾਂ ਤੱਕ ਨਹੀਂ ਪਹੁੰਚ ਕਰ ਪਾਏ, ਉਹਨਾਂ ਤੱਕ ਆਪਦੀ ਗੱਲ ਨਹੀਂ ਰੱਖ ਪਾਏ, ਅਸੀਂ ਐਵੀਡੈਂਸ ਨਹੀਂ ਜਿਹੜੇ ਹੈਗੇ ਨੇ ਰੱਖ ਪਾਏ। ਤਾਂ ਸਰ, ਕਿਸ ਤਰੀਕੇ ਨਾਲ ਅਪਰੋਚ ਕਰਨ ਉਸ ਕਮਿਸ਼ਨ ਤੱਕ ਜੀ? ਕੋਈ ਉਹ ਕਮਿਸ਼ਨ ਦਾ ਵਰਕਿੰਗ ਜਿਹੜਾ ਹੈਗਾ ਕਿਸ ਤਰੀਕੇ ਕਿੱਥੋਂ ਚੱਲੇਗਾ ਜੀ?
ਆਮ ਕਰਕੇ ਕਮਿਸ਼ਨ ਨਾ ਜਦੋਂ ਗਠਿਤ ਹੁੰਦਾ, ਫਿਰ ਸਿਟਿੰਗ ਕਰਦੇ ਆ। ਪਹਿਲਾਂ ਤਾਂ ਕਮਿਸ਼ਨ ਸਾਈਟ ਦੇ ਉੱਤੇ ਜਾਂਦਾ ਆ, ਫਿਰ ਉੱਥੇ ਜਾ ਕੇ ਡੈਕਲੇਰੇਸ਼ਨ ਕਰਦੇ ਵੀ ਤੁਸੀਂ ਜਿਨ੍ਹਾਂ ਜਿਨ੍ਹਾਂ ਨੇ ਆਪਣੀ ਸ਼ਹਾਦਤ ਦੇਣੀ ਹੈ ਦਿਓ। ਫਿਰ ਕਮਿਸ਼ਨ ਜਨਰਲੀ ਅਖਬਾਰ ਦੇ ਵਿੱਚ ਵੀ ਇਨਵਾਈਟ ਕਰਦਾ, ਇਨਵੀਟੇਸ਼ਨ ਦਿੰਦਾ ਵੀ ਆਓ, ਆਪਣੀ ਐਵੀਡੈਂਸ ਜੋ ਵੀ ਤੁਹਾਡੇ ਕੋਲ ਹੈਗੀ ਦਿਓ, so that commission can reach on the some solution, ਕੋਈ ਉਹਦਾ ਆਪਣਾ ਕੋਈ ਫਾਈਂਡਿੰਗ ਦਿੰਦਾ।
ਜੇ ਕੋਈ ਵਿਕਟਮ ਹੈਗਾ ਜੀ, ਇਸ ਸਾਡੀ ਇੰਟਰਵਿਊ ਨੂੰ ਸੁਣ ਰਿਹਾ ਹੋਊਗਾ ਜਾਂ ਕਿਸਾਨਾਂ ਤੱਕ ਜੇ ਇਹ ਇੰਟਰਵਿਊ ਜਾਏਗੀ, ਤਾਂ ਜੇ ਕੋਈ ਵਿਕਟਮ ਘਰ ਬੈਠਾ ਹੈਗਾ, ਉਹ ਆਸ ਉਮੀਦ ਹੈ ਕਿ ਮੈਨੂੰ ਇਨਸਾਫ ਮਿਲੇਗਾ, ਉਹ ਕਿਸ ਤਰੀਕੇ ਨਾਲ ਅਪਰੋਚ ਕਰਨ ਸਰ? ਹੁਣ ਬੜਾ ਸਿੱਧਾ ਇੱਕ ਸਵਾਲ ਪੁੱਛ ਰਿਹਾ, ਕਿਉਂਕਿ ਬਹੁਤ ਸਾਰੇ ਕਿਸਾਨ ਜਿਹੜੇ ਹੈਗੇ ਨੇ ਉਹ ਓਨੇ ਪੜ੍ਹੇ ਲਿਖੇ ਨਹੀਂ ਹੈਗੇ, ਉਹਨਾਂ ਦਾ ਸੋਰਸ ਜਿਹੜਾ ਹੈਗਾ, ਅਪਰੋਚ ਸੋਰਸ ਐਡਾ ਮਜ਼ਬੂਤ ਨਹੀਂ ਹੈਗਾ, ਪਰ ਉਹ ਕਿਸੇ ਨਾ ਕਿਸੇ ਆਸ ਉਮੀਦ ਤੇ ਬੈਠੇ ਹੋਏ ਨੇ। ਮਾਨਯੋਗ ਕੋਰਟ ਤੇ ਉਹਨਾਂ ਨੂੰ ਬਹੁਤ ਸਾਰੀ ਆਸ ਹੈਗੀ ਆ, ਉਹ ਕਿਸ ਤਰੀਕੇ ਨਾਲ ਅਪਰੋਚ ਕਰਨ ਦੀ ਹੁਣ?
ਇਹ ਪਹਿਲੀ ਗੱਲ ਤਾਂ ਕਮਿਸ਼ਨ ਆਪਣਾ ਅਖਬਾਰ 'ਚ ਦੇਵੇਗਾ ਇਸ਼ਤਿਹਾਰ।
ਦੇਵੇਗਾ।
ਸੈਕੰਡਲੀ, ਇਸ ਸਾਰੀਆਂ ਜਿਹੜੀਆਂ ਪੰਜ ਪੀਆਈਐਲਸ ਹੈ, ਇਹਦੇ ਵਿੱਚ ਤਕਰੀਬਨ ਮੇਰੇ ਹਿਸਾਬ ਨਾਲ 25 ਤੋਂ 30 ਐਡਵੋਕੇਟਸ ਕੰਮ ਕਰ ਰਹੇ ਹੈ। ਉਹ ਉਹਨਾਂ ਦਾ ਨਾਂ ਸਾਰਿਆਂ ਦਾ ਆਰਡਰ ਦੇ ਵਿੱਚ ਆਇਆ ਹੋਇਆ ਹੈ। ਉਹ ਜਿਹੜੇ ਹੈਗੇ ਵਿਕਟਮਸ ਜਾਂ ਉਹਨਾਂ ਦੀਆਂ families, they can approach the advocates also who can further help these victims and farmers to approach the commission and give the
ਤੁਸੀਂ ਆਪਣੀ team ਨੂੰ ਵੱਖ-ਵੱਖ ਬਾਰਡਰਾਂ ਤੇ ਲੈ ਕੇ ਜਾਓਗੇ ਜੀ ਕਿ ਇਸ ਕਮਿਸ਼ਨ ਗਠਨ ਹੋਇਆ ਜੀ, ਉਹਨਾਂ ਤੱਕ ਅਪਰੋਚ ਕਰੋ, ਉਹ ਲੋਕਾਂ ਤੱਕ ਜਾਓਗੇ ਆਪਣੀ ਟੀਮ ਨੂੰ ਲੈ ਕੇ?
ਬਿਲਕੁਲ, ਦੋ ਬਾਰਡਰ ਮੇਨ ਹੀ ਹੈ ਜੀ, ਖਨੌਰੀ ਹੈ ਤੇ ਸ਼ੰਭੂ ਹੈਗਾ ਜੀ। ਉਹ ਦੋਨੇ, these are very nearby borders and my team members have already gone there. Some of them are living just abutting the border also. ਸੋ ਉੱਥੇ ਜਾਣਾ ਕੋਈ ਡਿਫਿਕਲਟ ਨਹੀਂ ਹੈਗਾ ਤੇ ਅਸੀਂ ਪਹਿਲਾਂ ਜਾ ਵੀ ਚੁੱਕੇ ਹਾਂ, ਦੁਬਾਰਾ ਜਾਵਾਂਗੇ।
ਸ਼ੰਭੂ, ਅਸੀਂ ਸਿੰਘੂ ਬੈਰੀ ਦੀ ਗੱਲ ਕਰ, ਸਿੰਘੂ ਬਾਰਡਰ ਦੀ ਗੱਲ ਕਰੀਏ, ਉੱਥੋਂ ਜਦੋਂ ਇਸ ਤਰ੍ਹਾਂ ਲੀਗਲ ਅਪਰੋਚ ਕੀਤੀ ਗਈ ਸੀ ਤਾਂ ਉੱਥੇ ਉਹਨਾਂ ਵੱਲੋਂ ਇੱਕ ਪ੍ਰੋਪਰ ਦਫ਼ਤਰ ਖੋਲ੍ਹਿਆ ਗਿਆ ਸੀ ਕਿ ਲੀਗਲ ਜਿਹੜੀ ਹੈਗੀ ਕਿਸੇ ਨੂੰ ਸੇਵਾਵਾਂ ਚਾਹੀਦੀਆਂ, ਉਹ ਦਿੱਤੀਆਂ ਜਾਣ। ਇਸ ਤਰੀਕੇ ਦੀ ਆਉਣ ਵਾਲੇ ਸਮੇਂ ਦੇ ਵਿੱਚ ਤਿਆਰੀ ਹੈ ਜੀ, ਉੱਥੇ ਦੋਨਾਂ ਬਾਰਡਰਾਂ ਤੇ ਆਪਣੀਆਂ ਟੀਮਾਂ ਬਿਠਾ ਦਿੱਤੀਆਂ ਜਾਣ, ਕਿਸੇ ਨੂੰ ਲੀਗਲ ਕੋਈ ਐਡਵਾਈਜ਼ ਲੈਣੀ ਆ, ਲੀਗਲ ਕੋਈ ਅੱਗੇ ਪੈਰਵਾਈ ਕਰਨੀ, ਉਹ ਤੁਹਾਡੇ ਤੱਕ ਅਪਰੋਚ ਕਰ ਸਕਣ ਜੀ?
ਇਹਦੇ ਵਿੱਚ ਇਦਾਂ ਹੈ, ਜੇ ਕਿਸਾਨ ਜਥੇਬੰਦੀ ਸਾਨੂੰ ਜੇ ਕੋਈ ਕਹੇਗੀ ਵੀ ਸਾਨੂੰ ਉੱਥੇ ਜਾ ਕੇ ਔਨ the spot ਕੋਈ ਆਪਣੇ ਕੰਸਲਟੇਸ਼ਨ ਦਿਓ, ਤੇ ਸਾਡੀ ਟੀਮ ਜਾਏਗੀ ਉੱਥੇ। ਉਦੋਂ ਜਾ ਕੇ ਅਸੀਂ ਜ਼ਰੂਰ ਕੰਸਲਟੇਸ਼ਨ ਦੇਵਾਂਗੇ। ਨਾਲੇ ਮੋਰ ਓਵਰ ਅੱਜ ਕੱਲ੍ਹ ਦਾ ਟਾਈਮ ਦਾ ਟੈਲੀਫੋਨ ਦਾ ਟਾਈਮ ਹੈ, ਜਾ ਕੇ anyone is welcome to take any opinion, any consultation on the telephone.
Thank you sir. ਤਾਂ ਇਹ ਸਨ ਸਾਡੇ ਨਾਲ ਐਚ.ਐਸ. ਢੀਂਡਸਾ ਜੀ, ਜਿਨ੍ਹਾਂ ਨੇ ਪੀਆਈਐਲ ਇੱਕ ਜਨਤਕ ਫਾਈਲ ਕੀਤੀ ਸੀ। ਉਸ ਦੇ ਵਿੱਚ ਇੰਟਰਮ ਜਿਹੜੇ ਹੈਗੇ ਨੇ ਆਰਡਰ ਦੇਰ ਰਾਤ ਆਏ ਨੇ ਔਰ ਇੱਕ ਕਮਿਸ਼ਨ ਗਠਨ ਹੋਇਆ ਔਰ ਉਸਨੇ ਇੱਕ ਮਹੀਨੇ ਦੇ ਵਿੱਚ ਆਪਣੀ ਰਿਪੋਰਟ ਸਬਮਿਟ ਕਰਨੀ ਹੈ। ਔਰ ਅਸੀਂ ਤਮਾਮ ਕਿਸਾਨਾਂ ਨੂੰ ਵੀ ਅਪੀਲ ਕਰਾਂਗੇ ਇਸ ਇੰਟਰਵਿਊ ਦੇ ਜ਼ਰੀਏ ਕਿ ਜਿਹੜੇ ਵਿਕਟਮ ਹੈਗੇ ਨੇ, ਪੀੜਤ ਹੈਗੇ ਨੇ, ਉਹ ਆਪੋ ਆਪਣੇ ਜਿਹੜੇ ਇੰਟਰਮ ਦੇ ਵਿੱਚ ਆਰਡਰ ਦੇ ਵਿੱਚ ਜਿਹੜੇ ਹੈਗੇ ਨੇ ਐਡਵੋਕੇਟ ਸਾਹਿਬ ਦਾ ਨਾਮ ਹੈਗਾ, ਉਹਨਾਂ ਦੇ ਨੰਬਰ ਉਹਨਾਂ ਦੇ ਵਿੱਚ ਹੈਗੇ ਨੇ, ਉਹਨਾਂ ਤੱਕ ਆਪਣੀ ਗੱਲ ਰੱਖ ਸਕਦੇ ਨੇ, ਐਵੀਡੈਂਸ ਉਹਨਾਂ ਤੱਕ ਪਹੁੰਚਾ ਸਕਦੇ ਨੇ, ਤਾਂ ਜੋ ਕਮਿਸ਼ਨ ਤੱਕ ਜਿਹੜਾ ਹੈਗਾ ਗਠਨ ਹੋਇਆ ਉਹਨਾਂ ਤੱਕ ਤੁਹਾਡੀ ਗੱਲ ਪਹੁੰਚ ਸਕੇ, ਤੁਹਾਡੇ ਐਵੀਡੈਂਸ ਪਹੁੰਚ ਸਕਣ ਔਰ ਇੱਕ ਆਸ ਔਰ ਇਨਸਾਫ ਦਾ ਦਰਵਾਜ਼ਾ ਜਿਹੜਾ ਕੋਰਟ ਦੇ ਜ਼ਰੀਏ ਜਿਹੜੀ ਆਸ ਬੱਝੀ ਹੋਈ ਆ, ਉਸ ਤੇ ਜਿਹੜੀ ਹੈਗੀ ਆ ਪੂਰੀ ਪੈਰਵੀ ਹੋ ਸਕੇ। ਧੰਨਵਾਦ।